ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਮਿੱਤਰੋ ਇਟਲੀ ਦੇ ਇੱਕ ਉਹ ਸ਼ਹਿਰ ਦੇ ਵਿੱਚ ਲੈ ਕੇ ਆਏ ਆ, ਜਿਹੜੇ ਸ਼ਹਿਰ ਦੇ ਵਿੱਚ ਸੰਨ 1990 ਦੇ ਲਾਗੇ ਛਾਗੇ ਆਪਣੇ ਅੰਕਲ ਉਹਨਾਂ ਨੇ ਲਾ ਲਓ ਤੇ ਇਸ ਧਰਤੀ ਤੋਂ, ਇਸ ਸ਼ਹਿਰ ਤੋਂ ਆਪਣਾ ਜਿਹੜਾ ਸਫ਼ਰ ਸੀਗਾ ਸ਼ੁਰੂ ਕੀਤਾ ਸੀਗਾ। ਤੇ ਅੱਜ ਇਟਲੀ ਦੇ ਖੂੰਜੇ ਖੂੰਜੇ ਦੇ ਵਿੱਚ ਜਾ ਕੇ ਆਪਣੇ ਪੰਜਾਬੀ ਵੀਰਾਂ ਨੇ ਆਪਣੀਆਂ ਮੱਲਾਂ ਮਾਰੀਆਂ ਨੇ। ਤੇ ਉਹਨਾਂ ਵਿੱਚ ਮੇਰੇ ਫਾਦਰ ਸਾਹਿਬ ਵੀ ਸੀਗੇ, ਉਹਨਾਂ ਨੇ ਵੀ ਇਹ ਸ਼ਹਿਰ ਤੋਂ ਆਪਣੇ ਜਿਹੜਾ ਜ਼ਿੰਦਗੀ ਦਾ ਸਫ਼ਰ ਸੀਗਾ ਪੰਜਾਬ ਤੋਂ ਬਾਅਦ 'ਚ ਉਹ ਸ਼ੁਰੂ ਕੀਤਾ ਸੀਗਾ। ਕਿਉਂਕਿ ਇਹ ਸ਼ਹਿਰ ਦਾ ਨਾਮ ਹੈ ਮਿੱਤਰੋ ਫਰਜੈਨੇ, ਤੇ ਇਟਾਲੀਅਨ ਦੇ ਵਿੱਚ ਫਰਜੈਨੇ ਕਹਿ ਦਿੰਦੇ ਆ, ਤੇ ਆਮ ਆਪਣੇ ਜਿਹੜੇ ਪੰਜਾਬੀ ਲੋਕਲ ਭਾਸ਼ਾ ਦੇ ਵਿੱਚ ਆਪਾਂ ਇਹਨੂੰ ਫਰਜੀਨਾ ਕਹਿ ਦਿੰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਪੰਜਾਬੀ ਆਪਾਂ ਥੋੜ੍ਹੀ ਜਿਹੀ ਖੁੱਲ੍ਹੀ ਭਾਸ਼ਾ ਬੋਲਣ ਦੇ ਥੋੜ੍ਹੇ ਸ਼ੌਕੀਨ ਹੈ। ਤੇ ਇਹ ਸ਼ਹਿਰ ਦੇ ਨਾਲ ਮਿੱਤਰੋ ਆਪਣੀਆਂ ਵੀ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਉਹ ਜੁੜੀਆਂ ਹੋਈਆਂ ਨੇ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਵੀ ਜਦੋਂ ਇੰਡੀਆ ਤੋਂ ਆਏ ਸੀਗੇ, ਇਹ ਸ਼ਹਿਰ ਤੋਂ ਹੀ ਆਪਣਾ ਜਿਹੜਾ ਜੀਵਨ ਦਾ ਸਫ਼ਰ ਸੀਗਾ ਕੰਮਕਾਰ ਨੂੰ ਲੈ ਕੇ ਸ਼ੁਰੂ ਕੀਤਾ ਸੀਗਾ। ਤੇ ਉਰੇ ਆ ਕੇ ਹੀ ਉਹਨਾਂ ਨੇ ਪਹਿਲਾ ਦਿਨ ਸੋਚਿਆ ਸੀਗਾ ਵੀ ਅੱਜ ਇੱਥੇ ਧਰਤੀ ਪੱਟ ਦੇਣੀ ਹੈ ਤੇ ਪੰਜਾਬ 'ਚੋਂ ਗਰੀਬੀ ਖਤਮ ਕਰ ਦੇਣੀ ਆਪਣੇ ਘਰ ਪਰਿਵਾਰ ਦੇ ਵਿੱਚੋਂ। ਹਰ ਇੱਕ ਬੰਦਾ ਸੋਚ ਕੇ ਆਪਣੇ ਘਰ ਤੋਂ ਪੈਰ ਪੱਟਦਾ ਮਿੱਤਰੋ ਪਰਦੇਸਾਂ ਵੱਲ ਨੂੰ। ਤੇ ਮੈਂ ਵੀ ਜਦੋਂ ਆਇਆ ਸੀਗਾ ਇਹ ਸ਼ਹਿਰ ਦੇ ਵਿੱਚ ਆ ਕੇ ਆਪਣਾ ਕੰਮਕਾਜ ਸਟਾਰਟ ਕੀਤਾ ਸੀ। ਸਿਮਰ ਜਦੋਂ ਇਹ ਆਈ ਸੀ ਇੰਡੀਆ ਤੋਂ, ਇਹ ਵੀ ਪਹਿਲੀ ਵਾਰ ਇਹ ਸ਼ਹਿਰ ਦੇ ਵਿੱਚ ਆਈ ਸੀਗੀ।
ਹਾਂਜੀ।
ਤੇ ਉਹ ਸਾਹਮਣੇ ਮਿੱਤਰੋ ਘਰ ਹੈ, ਜਿਹੜੇ ਘਰ ਦੇ ਵਿੱਚ ਸਿਮਰ ਇੰਡੀਆ ਤੋਂ ਪਹਿਲੀ ਵਾਰ ਆਈ ਸੀਗੀ, ਤੇ ਉਹ ਘਰ ਦੇ ਵਿੱਚ ਗੁਰਸ਼ਾਨ ਵੀਰ ਦਾ ਆਪਣੇ ਦਾ ਜਨਮ ਹੈ। ਮਤਲਬ ਬਹੁਤ ਸਾਰੀਆਂ ਯਾਦਾਂ ਮਿੱਤਰੋ ਇਹ ਸ਼ਹਿਰ ਦੇ ਨਾਲ ਆਪਣੀਆਂ ਜੁੜੀਆਂ ਹੋਈਆਂ ਨੇ। ਪਤਾ ਨਹੀਂ ਜ਼ਿੰਦਗੀ ਦੇ ਕਿੰਨੇ ਕੁ ਸਾਲ ਇਹ ਸ਼ਹਿਰ ਦੇ ਵਿੱਚ ਆਪਾਂ ਨੇ ਕੱਟੇ ਨੇ, ਬਿਤਾਏ ਨੇ ਤੇ ਆਪਣੇ ਜਿਹੜੀ ਗਰੀਬੀ ਸੀ ਉਹਨੂੰ ਦੂਰ ਕੀਤਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਤਰੱਕੀ ਕਰਦੇ ਕਰਦੇ ਆਪਾਂ ਅੱਜ ਰੋਮ ਸੈਂਟਰ ਵੱਲ ਨੂੰ ਚਲੇ ਗਏ ਹਾਂ। ਤੇ ਬਹੁਤ ਮੇਰੇ ਭੈਣ ਭਰਾ ਕੈਨੇਡਾ, ਅਮਰੀਕਾ ਚਲੇ ਗਏ, ਇੰਗਲੈਂਡ ਚਲੇ ਗਏ, ਨਾਰਥ ਚਲੇ ਗਏ, ਦੁਨੀਆ ਦੇ ਖੂੰਜੇ ਖੂੰਜੇ ਜਾ ਕੇ ਬੈਠ ਗਏ। ਪਰ ਇਹ ਸ਼ਹਿਰ ਨੇ ਮਿੱਤਰੋ ਦਿੱਤਾ ਬਹੁਤ ਕੁਛ ਹੈ ਪੰਜਾਬੀਆਂ ਨੂੰ। ਤੇ ਤਾਂ ਕਰਕੇ ਮੈਂ ਅੱਜ ਆਪਾਂ ਘੁੰਮਣ ਵਾਸਤੇ ਆਏ ਸੀਗੇ, ਮੈਂ ਕਿਹਾ ਚਲੋ ਘੁੰਮ ਫਿਰ ਕੇ ਆਉਂਦੇ, ਨਾਲ ਤੁਹਾਨੂੰ ਘੁਮਾਉਣ ਨਾਲੇ ਆਪਣੀ ਯਾਦਾਂ ਤਾਜ਼ੀਆਂ ਕਰਦੇ ਹਾਂ ਤੇ ਨਾਲੇ ਗੱਲਾਂ ਬਾਤਾਂ ਕਰਦੇ ਹਾਂ ਸ਼ਹਿਰ ਦੇ ਬਾਰੇ। ਸਾਰਾ ਕੁਛ ਤੁਹਾਨੂੰ ਆਪਾਂ ਦੱਸਦੇ ਹਾਂ ਕਿਹੜੇ ਕਿਹੜੇ ਕੰਮ ਇਹ ਸ਼ਹਿਰ ਦੇ ਵਿੱਚ ਪਹਿਲਾਂ ਪੰਜਾਬੀ ਕਰਦੇ ਸੀਗੇ ਤੇ ਅੱਜ ਕਿਹੜੇ ਕਿਹੜੇ ਕੰਮ ਕਰਦੇ ਆ ਤੇ ਕਿੰਨੇ ਕੁ ਪੰਜਾਬੀ ਲਗਭਗ ਆਪਣੇ ਸ਼ਹਿਰ ਦੇ ਵਿੱਚ ਰਹਿੰਦੇ ਨੇ। ਮੇਰੇ ਅੱਜ ਵੀ ਯਾਦ ਹੈ ਜਦੋਂ ਨਾ ਗੁਰਸ਼ਾਨ ਦਾ ਜਨਮ ਹੋਇਆ ਸੀ ਨਾ ਮਿੱਤਰੋ, ਉਹ ਸਾਹਮਣੇ ਘਰ ਦੇ ਵਿੱਚ ਨਾ, ਅੱਜ ਮੈਂ ਕੈਮਰਾ ਤਾਂ ਨਹੀਂ ਕੋਲ ਲੈ ਕੇ ਜਾਂਦਾ ਕਿਉਂਕਿ ਉਹ ਘਰ ਦੇ ਵਿੱਚ ਆਲਰੇਡੀ ਆਪਣੇ ਉੱਥੇ ਬੰਦੇ ਰਹਿੰਦੇ ਨੇ, ਫਿਰ ਚੰਗਾ ਨਹੀਂ ਲੱਗਦਾ ਇੱਦਾਂ, ਕਿਸੇ ਦੀ ਪ੍ਰਾਈਵੇਸੀ ਹੁੰਦੀ ਆ। ਤੇ ਇਸ ਕਰਕੇ ਮੈਂ ਪਰ ਉਹ ਦੂਰੋਂ ਦੇਖ ਦੇਖ ਕੇ ਮੇਰੇ ਮਨ ਨੂੰ ਬੜੀ ਸਕੂਨ ਹੁੰਦਾ, ਬੜੀ ਸ਼ਾਂਤੀ ਮਿਲਦੀ ਆ। ਹਨਾ ਸਿਮਰ, ਤੈਨੂੰ ਨਹੀਂ ਲੱਗਦਾ ਇੱਦਾਂ?
ਹਾਂਜੀ, ਬਿਲਕੁਲ ਜੀ।
ਹਨਾ ਅਸੀਂ ਮਤਲਬ ਭਾਵੁਕ ਵੀ ਮਿੱਤਰ ਹੋ ਗਈ ਆ, ਕਿਉਂਕਿ ਨਾ ਸਾਡੀਆਂ ਆਹ ਘਰ ਦੇ ਨਾਲ ਤੇ ਆਹ ਵਾਲੇ ਰਸਤੇ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ।
ਹਾਂਜੀ।
ਹੁਣ ਤਾਂ ਰਸਤਾ ਚਲੋ ਸਾਰੇ ਹੀ ਇਹ ਪੱਕਾ ਕਰਤਾ, ਇਹ ਪਹਿਲਾਂ ਕੱਚਾ ਹੁੰਦਾ ਸੀਗਾ। ਗੁਰਸ਼ਾਨ ਵੀਰ ਨੇ ਆਪਣੀ ਜਿਹੜੀ ਜ਼ਿੰਦਗੀ ਦਾ ਪਹਿਲਾ ਕਦਮ ਸੀਗਾ ਉਹ ਆਹ ਰਸਤੇ 'ਤੇ ਪੱਟਿਆ ਸੀਗਾ। ਮੰਮੀ ਡੈਡੀ ਦੇ ਨਾਲ ਉਹਨੇ ਹੱਥ 'ਚ ਹੱਥ ਫੜ ਕੇ ਦੋਨਾਂ ਜਣਿਆਂ ਨੇ ਉਹਨੂੰ ਤੋਰ ਕੇ ਲੈ ਕੇ ਜਾਣਾ ਇੱਧਰ ਤੱਕ, ਬੜਾ ਘੁਮਾਇਆ ਫਿਰਾਇਆ ਹਨਾ।
ਹਾਂਜੀ।
ਸਾਈਕਲ ਹੀ ਚਲਾਉਣੀ ਗੁਰਸ਼ਾਨ ਵੀਰ ਨੇ ਆਪਣੇ ਨੇ ਆਹ ਰੋਡ 'ਤੇ ਸਿੱਖੀ।
ਹਾਂਜੀ, ਇੱਥੇ ਸਿੱਖੀ।
ਤੇ ਮੈਂ ਬਹੁਤ ਮਿੱਤਰੋ ਜਿਹੜਾ ਕੰਮ ਤੋਂ ਆ ਕੇ ਭੱਜਣਾ ਦੌੜਨਾ, ਸਾਰੀ ਰਨਿੰਗ ਕਰਨੀ, ਜੋ ਵੀ ਕਰਨਾ, ਸਾਰਾ ਕੁਝ ਮੇਰਾ ਆਹ ਰੋਡ 'ਤੇ ਹੀ ਹੁੰਦਾ ਸੀਗਾ। ਇਹ ਲਗਭਗ ਇੱਥੋਂ 4 ਕਿਲੋਮੀਟਰ ਸਿੱਧਾ ਹੀ ਰੋਡ ਹੈ ਇਹ, ਤੇ ਪਹਿਲਾਂ ਕੱਚਾ ਹੁੰਦਾ ਸੀਗਾ ਤੇ ਹੁਣ ਪੱਕਾ ਹੈ। ਤੇ ਆਲੇ ਦੁਆਲੇ ਖੇਤ ਨੇ ਸਾਰੇ, ਇੱਧਰ ਦੇਖੋ, ਇੱਧਰ ਵੀ ਖੇਤ ਨੇ। ਡਾਕਰ ਮਿੱਟੀ ਆ ਜਿਹੜੀ ਆਹ ਵਾਲੀ ਸ਼ਹਿਰ ਦੀ ਆ, ਤੇ ਕੁਛ ਡਾਕਰ ਵੀ ਹੈਗੀ ਆ ਤੇ ਕੁਛ ਹੋਰ ਰੇਤਲੀ ਮਿੱਟੀ ਵੀ ਹੈਗੀ ਆ। ਜਿਹੜੀ ਆਹ ਵਾਲੀ ਤੁਸੀਂ ਆਲੇ ਦੁਆਲੇ ਦੇਖਦੇ ਹੋ ਨਾ, ਇਹਦੇ ਵਿੱਚ ਜ਼ਿਆਦਾ ਜਿਹੜੀ ਖੇਤੀ ਹੁੰਦੀ ਆ, ਇੱਥੇ ਕਣਕ ਜ਼ਿਆਦਾ ਬੀਜੀ ਜਾਂਦੀ ਆ, ਜਿਹੜੀ ਜਿੱਥੇ ਆਪਾਂ ਖੜ੍ਹੇ ਆ।
ਇੱਧਰ ਕਣਕ ਹੁੰਦੀ ਸੀਗੀ ਜੀ ਤੇ ਇੱਧਰ ਗੋਭੀ ਸਰੋਂ, ਮੱਕੀ ਵੀ ਹੁੰਦੀ ਸੀ, ਗੋਭੀ ਸਰੋਂ ਹੁੰਦੀ ਸੀ।
ਮੱਕੀ ਮੱਕੀ ਹੁੰਦੀ ਸੀ, ਗੋਭੀ ਸਰੋਂ ਹੁੰਦੀ ਸੀ।
ਅਸੀਂ ਸਾਗ ਤੋੜ ਤੋੜ ਕੇ ਬਹੁਤ ਬਣਾਇਆ ਜੀ ਇੱਥੋਂ।
ਸਹੀ ਗੱਲ ਹੈ। ਸਾਡੇ ਮਿੱਤਰੋ ਘਰ ਦੇ ਨਾ ਬਾਹਰ, ਹੁਣ ਅੰਦਰ ਮੈਂ ਲੈ ਕੇ ਨਹੀਂ ਜਾ ਸਕਦਾ ਕੈਮਰਾ, ਮੈਂ ਮਜਬੂਰ ਬਹੁਤ ਆ, ਨਹੀਂ ਮੇਰਾ ਦਿਲ ਬਹੁਤ ਕਰਦਾ ਹੈ ਵੀ ਅੰਦਰ ਜਾ ਕੇ ਮੈਂ ਸ਼ੂਟ ਕਰਕੇ ਲੈ ਕੇ ਆਵਾਂ। ਅੰਦਰ ਨਾ ਉਹ ਹੁੰਦਾ ਸੀਗਾ ਬਣਿਆ ਆਪਣੇ, ਤੇ ਕੀ ਕਹਿੰਦਾ ਆਪਾਂ ਉਹ ਐਨ ਇੰਡੀਆ ਵਾਂਗ ਬਣਾਇਆ ਸੀਗਾ ਆਪਣਾ ਨਾ ਚੁੱਲ੍ਹਾ ਬਣਾ ਕੇ ਪੂਰੀ ਮਿੱਤਰੋ ਐਨ ਆਪਣੀ ਪੰਜਾਬ ਵਾਲੀ ਜਿਹੜੀ ਫੀਲਿੰਗ ਸੀ ਨਾ, ਉਹ ਅਸੀਂ ਇੱਥੇ ਲੱਤੀ ਆ ਆਪਣੇ ਘਰ ਦੇ ਵਿੱਚ।
ਹਾਂਜੀ, ਚੁੱਲ੍ਹਾ ਬਣਾਇਆ ਸੀ।
ਤੇ ਬੜਾ ਸੋਹਣੇ ਦਿਨ ਸੀਗੇ ਜਿਹੜਾ ਸ਼ਹਿਰ ਦੇ ਵਿੱਚ ਕੱਟੇ ਨੇ, ਪਰਮਾਤਮਾ ਨੇ ਬੜੇ ਸੋਹਣੇ ਦਿਨ ਕਟਾਏ ਨੇ ਆ ਸ਼ਹਿਰ ਦੇ ਵਿੱਚ। ਸਾਨੂੰ ਮਿੱਤਰੋ ਮੌਜਾਂ ਹੀ ਬਹੁਤ ਹੁੰਦੀਆਂ ਸੀ ਜਦੋਂ ਅਸੀਂ ਇੱਥੇ ਰਹਿੰਦੇ ਸੀ ਨਾ, ਜਾਂ ਏਅਰਪੋਰਟ ਤੋਂ ਜਾਂ ਇੰਡੀਆ ਤੋਂ ਆਉਣਾ ਨਾ, ਤਾਂ ਬੰਦੇ ਨੂੰ ਉਤਰ ਕੇ ਫੋਨ ਕਰਨਾ ਸਿਰਫ ਇਕੱਲਾ ਵੀ ਅਸੀਂ ਆ ਗਏ ਹਾਂ, ਸਮਾਨ ਚੱਕ ਲਿਆ, ਵੀ ਸਾਨੂੰ ਆ ਕੇ ਲੈ ਜਾਓ। ਮਤਲਬ ਬਿਲਕੁਲ ਐਨ ਏਅਰਪੋਰਟ ਦੇ ਨਾਲ ਸੀਗਾ ਆਪਣਾ ਇਹ ਵਾਲਾ ਘਰ, ਤੇ ਸਾਹਮਣੇ ਇੱਧਰ ਜਿੱਦਾਂ ਆਪਣਾ ਘਰ ਆ ਸਾਹਮਣੇ ਆ, ਤੇ ਉਹਦੇ ਬੈਕ ਸਾਈਡ ਪਰਲੇ ਪਾਸੇ ਏਅਰਪੋਰਟ ਹੈ। ਤੇ ਜਹਾਜ਼ ਐਨ ਬਿਲਕੁਲ ਆਪਣੇ ਘਰ ਦੇ ਉੱਪਰ ਨੂੰ ਉਤਰ ਸੀਗੇ। ਉਹਦੇ ਇੱਕ ਜਹਾਜ਼ ਹੁਣ ਵੀ ਆ, ਤੁਹਾਨੂੰ ਦਿਖਾਉਂਦਾ ਮੈਂ। ਤੇ ਉਹ ਦੇਖੋ ਜਹਾਜ਼ ਆ ਗਿਆ। ਪਤਾ ਨਹੀਂ ਕਿੰਨੇ ਕੁ ਜਹਾਜ਼ ਅਸੀਂ ਦਿਨ ਦੇ ਵਿੱਚ ਇੱਥੇ ਉਤਰਦੇ ਚੜ੍ਹਦੇ ਦੇਖੇ ਆ ਮਿੱਤਰੋ ਆਪਣੇ। ਪਹਿਲਾਂ ਪਹਿਲਾਂ ਸਾਨੂੰ ਨੀਂਦ ਵੀ ਨਹੀਂ ਸੀ ਆਉਂਦੀ ਹੁੰਦੀ, ਇੱਦਾਂ ਹੁੰਦਾ ਸੀਗਾ ਵੀ ਜਹਾਜ਼ ਦਾ ਕਿੰਨੀ ਹੈ ਨਾ ਆਵਾਜ਼ ਕਰਦੇ ਨੇ, ਫਿਰ ਤਾਂ ਆਵਾਜ਼ ਸੁਣਨ ਤੋਂ ਹਟ ਗਈ। ਇਹ ਕਤਰ ਏਅਰਲਾਈਨ ਦਾ ਜਹਾਜ਼ ਹੈ, ਕਤਰ ਦਾ। ਆਹ ਦੇਖੋ, ਇਹ ਸਾਡਾ ਇੱਧਰ ਹੈ ਘਰ ਸੀਗਾ ਇੱਥੇ ਆਪਣਾ, ਤੇ ਜਹਾਜ਼ ਨੇ ਇੱਦਾਂ ਉਤਰਨਾ ਇੱਦਾਂ ਹੈ ਨਾ।
ਹਾਂਜੀ।
ਮੈਂ ਜਾ ਰਿਹਾ ਸੀ, ਤੂੰ ਵੀ ਆਈ ਸੀ ਨਾ ਇੱਥੇ, ਉਤਰੇ ਫੋਨ ਕੀਤਾ, ਕਹਿੰਦਾ ਅਸੀਂ ਪਹੁੰਚ ਗਏ, ਸਾਨੂੰ ਲੈ ਜਾਓ ਆ ਕੇ।
ਹਾਂਜੀ।
ਮੈਂ ਕਿਹਾ ਬਸ 1 ਮਿੰਟ 'ਚ ਆ ਗਏ ਅਸੀਂ ਤਾਂ।
ਹਾਂਜੀ।
ਸਿਮਰ ਨੂੰ ਇੱਦਾਂ ਸੀਗਾ ਵੀ ਪਤਾ ਨਹੀਂ ਦਿੱਲੀ ਦਾ ਕੰਮ ਹੋਣਾ, ਵੀ ਅਸੀਂ ਪਹਿਲਾਂ ਫੋਨ ਕਰ ਦਈਏ ਵੀ ਪਤਾ ਨਹੀਂ ਕਿੰਨਾ ਟਾਈਮ ਲੱਗੂ ਆਉਣ ਨੂੰ।
ਹਾਂਜੀ। ਹਾਂਜੀ। ਹਾਂਜੀ।
ਮੈਂ ਕਿਹਾ ਤੁਸੀਂ ਸਮਾਨ ਚੱਕੋ, ਅਸੀਂ ਤਾਂ ਬਸ ਆ ਹੀ ਲੈ ਨਾ।
ਮੈਨੂੰ ਤਾਂ ਐਵੇਂ ਐ ਨਹੀਂ ਸੀ ਪਤਾ ਵੀ ਇੰਨੀ ਨੇੜੇ ਆ। ਮੈਨੂੰ ਐ ਸੀ ਹਾਏ ਪਹਿਲਾਂ ਦਿੱਲੀ ਤੋਂ ਇੰਨਾ ਟਾਈਮ ਲੱਗ ਗਿਆ, ਹੁਣ ਇੱਥੇ ਪਤਾ ਨਹੀਂ ਕਿੰਨਾ ਟਾਈਮ ਲੱਗੂਗਾ, ਹੈ ਨਾ ਜੀ।
ਸਹੀ ਗੱਲ ਹੈ,
ਪਰ ਜਦੋਂ ਬਿਲਕੁਲ ਹੀ ਮੈਂ ਕਹਿੰਦੀ 15-20 ਮਿੰਟ ਚ ਵੀ ਆ ਕੇ ਵੇਖਿਆ, ਹਾਂ ਤਾਂ ਬੜੀ ਮੌਜ ਹੈ ਜੀ। ਮੈਨੂੰ ਇਹ ਚੀਜ਼ ਬੜੀ ਵਧੀਆ ਲੱਗੀ ਸੀਗੀ ਜੀ।
ਸਹੀ ਗੱਲ ਹੈ। ਫਿਰ ਇੱਥੋਂ ਸਿਮਰਨ ਖੜ ਕੇ ਦੇਖੀ ਜਾਣਾ ਬਾਹਰ ਨਿਕਲ ਕੇ ਵੀ ਕਾਸ਼ ਕਿਹੜਾ ਜਹਾਜ਼ ਨੂੰ ਲੈ ਜਾਵੇ ਹੁਣ ਇੰਡੀਆ ਨੂੰ।
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਐ ਵੀ ਹੋਇਆ ਜਾਂਦਾ ਥੋੜਾ ਜਿਹਾ ਹੁੰਦਾ ਬੰਦੇ ਨੂੰ, ਆਉਣੇ ਸਾਰ ਤਾਂ ਚਾਅ ਜਿਹਾ ਹੁੰਦਾ, ਫਿਰ ਥੋੜੇ ਕੁ ਟਾਈਮ ਬਾਅਦ ਬੰਦੇ ਨੂੰ ਐ ਹੁੰਦਾ ਵੀ ਹਾਏ ਹੁਣ ਇੰਡੀਆ ਨੂੰ ਕਦੋਂ ਜਾਵਾਂਗੇ, ਫਿਰ ਬੰਦਾ ਐਵੇਂ ਵੀ ਦੇਖਣ ਲੱਗ ਜਾਂਦਾ ਜੀ।
ਪਰ ਇੱਕ ਗੱਲ ਦਾ ਫਾਇਦਾ ਵੀ ਹੁੰਦਾ, ਜਦੋਂ ਨਾ ਘਰ ਦੂਰ ਹੁੰਦਾ, ਮੁੜ ਕੇ ਜਹਾਜ਼ ਨਹੀਂ ਦਿਖਦੇ ਬੰਦੇ ਨੂੰ ਨਾ, ਫਿਰ ਤਾਂ ਬੰਦਾ ਚੱਲ ਕੋਈ ਗੱਲ ਨਹੀਂ ਹੈ ਨਾ।
ਹਾਂਜੀ।
ਪਰ ਜਦ ਰੋਜ਼ ਜਹਾਜ਼ ਦੇਖਣਾ, ਦਿਨ ਦੇ ਜਹਾਜ਼ ਦੇਖੀ ਜਾਣੇ, ਜਹਾਜ਼ ਦੇਖੀ ਜਾਣੇ।
ਹਾਂਜੀ।
ਆਹ ਰੋਡ ਦੇ ਇੱਧਰ ਸਿਮਰਨ ਗੇੜਾ ਕੱਢਣ ਚਲੇ ਜਾਣਾ ਤੇ ਜਹਾਜ਼ ਆਈ ਜਾਣੇ। ਉਹ ਦੇਖੋ ਮੇਰੇ ਤਾਂ ਜਹਾਜ਼ ਕੋਈ ਹੋਰ ਪਿੱਛੇ ਪਾਸੇ ਉੱਧਰ ਆ ਗਿਆ।
ਹਾਂਜੀ।
ਹਰ ਇੱਕ ਮਿੰਟ ਬਾਅਦ ਸਰਵਿਸ ਹੈ ਜਹਾਜ਼ ਦੀ ਇੱਥੇ, ਤੇ ਬੰਦੇ ਦਾ ਫਿਰ ਦਿਲ ਤਾਂ ਉਂਝੋਂ ਲੱਗਦਾ ਕੁੱਡੂ ਮੁੱਡੂ ਕਰੀ ਜਾਂਦਾ।
ਹਾਂਜੀ, ਕੁਛ ਹੋਰ 2 ਸਾਲ ਗਏ ਸੀ, ਮੈਂ 2 ਸਾਲਾਂ ਪਿੱਛੋਂ ਲੈ ਕੇ ਗਏ ਸੀਗੇ ਆਪਾਂ ਗੁਰਸ਼ਾਨ ਨੂੰ। ਫਿਰ ਐਵੇਂ ਆਪਾਂ ਤਾਂ ਬਹੁਤ ਟਾਈਮ ਹੋ ਗਿਆ ਮੈਨੂੰ ਤਾਂ ਆਈ ਨੂੰ ਜੀ, ਮੈਨੂੰ ਐਵੇਂ ਹੋਈ ਜਾਵੇ।
ਹਾਂ,
ਚਲੋ ਹੁਣ ਤਾਂ ਬੰਦਾ ਫਿਰ ਹੌਲੀ ਹੌਲੀ ਯੂਜ਼ ਟੂ ਹੋ ਜਾਂਦਾ ਜੀ, ਫਿਰ ਨਹੀਂ ਇੰਨਾ ਫਰਕ ਪੈਂਦਾ।
ਸਹੀ ਗੱਲ
ਨਵਾਂ ਨਵਾਂ ਜਦੋਂ ਆਉਂਦਾ ਉਦੋਂ ਫਰਕ ਬਹੁਤ ਪੈਂਦਾ ਜੀ।
ਬਹਿ ਪੈਂਦਾ। ਹਾਂ, ਤੇ ਜੇ ਮਿੱਤਰੋ ਗਰਮੀ ਦੀ ਗੱਲ ਕਰੀਏ ਨਾ, ਤੁਸੀਂ ਦੇਖਦੇ ਨੇ ਆਪਣੇ ਬਲੌਗ, ਆਪਾਂ ਹਮੇਸ਼ਾ ਗਰਮੀ ਦੀ ਗੱਲ ਬਹੁਤ ਕਰਦੇ ਹਾਂ ਵੀ ਰੋਮ 'ਚ ਗਰਮੀ ਬਹੁਤ ਪੈਂਦੀ ਆ, ਤੇ ਗਰਮੀ ਯਾਰ ਪੈਂਦੀ ਵੀ ਕਾਫੀ ਆ। ਰੋਮ ਦੇ ਵਿੱਚ ਬਿਲਡਿੰਗਾਂ ਕਾਫੀ ਆ, ਤਾਂ ਕਰਕੇ ਗਰਮੀ ਪੈਂਦੀ ਆ। ਇੱਥੇ ਦੇਖੋ ਤੁਸੀਂ, ਉਹ ਦਰਖਤ ਤੁਹਾਨੂੰ ਮੈਂ ਦਿਖਾ ਦਿੰਦਾ ਚੱਲਦੇ।
ਚੱਲਦੇ ਮਤਲਬ ਵੀ ਐਨ ਪੂਰੇ ਝੂਮਦੇ ਆ। ਸਪੈਦਿਆਂ ਦੇ ਦਰਖਤ ਆ ਇੱਥੇ, ਆ ਦੇਖੋ ਸਪੈਦੇ ਸਾਰੇ ਲੱਗੇ, ਜਿੱਦਾਂ ਆਪਣੇ ਪੰਜਾਬ 'ਚ ਸਪੈਦੇ ਹੁੰਦੇ, ਬਸ ਇਹ ਸ਼ਹਿਰ ਦੇ ਵੀ ਸਪੈਦੇ ਹੀ ਮਿੱਤਰੋ ਬਹੁਤ ਨੇ। ਤੇ ਹਵਾ ਇੰਨੀ ਚੱਲਦੀ ਆ ਤੇ ਇੱਥੋਂ ਵੈਸੇ ਲੱਗਦੇ ਨਹੀਂ ਵੀ ਗਰਮੀ ਹੋ ਗਈ ਹੈ ਨਾ। ਆਪਣੇ ਰੋਮ ਦੇ ਵਿੱਚ ਐਨ ਤਮਾੜ ਪੈਂਦਾ ਹੈ ਨਾ।
ਮੈਂ ਤੁਹਾਨੂੰ ਕਹਿੰਦੀ ਨਹੀਂ ਹੁੰਦੀ ਸੀ, ਮੈਂ ਜਦੋਂ ਆਪਾਂ ਉੱਧਰ ਰਹਿੰਦੇ ਹੁੰਦੇ ਸੀ, ਮੌਸਮ ਬਹੁਤ ਸੋਹਣਾ ਹੁੰਦਾ ਸੀਗਾ, ਵੀ ਹੁਣ ਗਰਮੀ ਜ਼ਿਆਦਾ ਪੈਣ ਲੱਗ ਗਈ।
ਹਾਂ ਹਾਂ,
ਅਸਲ 'ਚ ਗਰਮੀ ਉਨੀ ਹੁੰਦੀ ਸੀ, ਇੱਥੇ ਗਰਮੀ ਫੀਲ ਹੀ ਨਹੀਂ ਸੀ ਹੁੰਦੀ ਕਦੇ।
ਇੱਥੇ ਗਰਮੀ ਫੀਲ ਨਹੀਂ ਹੁੰਦੀ ਕਿਉਂਕਿ ਮਿੱਤਰੋ ਇੱਥੇ ਨਾ ਇੱਧਰ ਪਰਲੇ ਪਾਸੇ ਸਮੁੰਦਰ ਪੈ ਜਾਂਦਾ ਤੇ ਗੱਬੇ ਇੱਧਰ ਇੱਥੋਂ ਸ਼ੁਰੂ ਹੋ ਜਾਂਦੀ ਇਟਲੀ, ਤੇ ਆਪਾਂ ਬਿਲਕੁਲ ਐਨ ਬਾਰਡਰ ਤੇ ਬੈਠੇ ਹਾਂ, ਸਮੁੰਦਰ ਉੱਤੇ ਬੈਠੇ ਹਾਂ, ਤਾਂ ਕਿ ਹਵਾ ਵੀ ਆਉਂਦੀ ਹੈ ਨਾ, ਬਹੁਤ ਸੋਹਣੀ ਠੰਡੀ ਹਵਾ ਆਉਂਦੀ ਆ।
ਹਾਂਜੀ। ਠੰਡੀ ਹਵਾ ਆਉਂਦੀ ਆ।
ਦੁਪਹਿਰੋਂ ਬਾਅਦ ਹਵਾ ਲਗਭਗ ਚੱਲੇ ਪੈਂਦੀ ਆ ਉਰੇ।
ਹਾਂ।
ਇਸ ਕਰਕੇ ਮਿੱਤਰੋ ਜਿਹੜੀ ਮੇਰੀ ਆਵਾਜ਼ ਹੈ ਤੁਹਾਨੂੰ ਅੱਜ ਨਾ ਕਾਫੀ ਡਿਸਟਰਬ ਆਉਂਦਾ ਹੋਣਾ ਆਵਾਜ਼ ਦੇ ਵਿੱਚ, ਕਿਉਂਕਿ ਹਵਾ ਬਹੁਤ ਚੱਲਦੀ ਹੈ ਉੱਥੇ ਨਾ, ਤਾਂ ਹੀ ਕਰਕੇ ਮੈਂ ਜਿਹੜੀ ਗੱਡੀ ਦੀ ਡਿੱਗੀ ਹੈ ਖੋਲ੍ਹ ਕੇ ਰੱਖੀ ਵੀ ਆ, ਵੀ ਥੋੜ੍ਹਾ ਇੱਧਰੋਂ ਬੰਦਾ ਸਹਾਰਾ ਰੱਖੇ ਨਾ, ਵੀ ਹਵਾ ਜਿੱਧਰੋਂ ਆਉਂਦੀ ਹੈ ਥੋੜ੍ਹਾ ਜਿਹਾ ਬੰਦਾ ਪੱਟ 'ਤੇ ਖੜ੍ਹਦਾ, ਫਿਰ ਹਵਾ ਦੇ ਆਵਾਜ਼ ਨੇ ਗੱਲਬਾਤ ਸਹੀ ਹੋ ਜਾਂਦੀ ਆ। ਤੇ ਬਾਕੀ ਜੇ ਆਪਾਂ ਹੁਣ ਗੱਲ ਕਰੀਏ ਵੀ ਕਿੰਨੇ ਕੁ ਆਪਣੇ ਮੁੰਡੇ ਰਹਿੰਦੇ ਨੇ ਸ਼ਹਿਰ ਦੇ ਵਿੱਚ, ਮਿੱਤਰੋ ਬਹੁਤ ਆਪਣੇ ਪੰਜਾਬੀ ਵੀ ਰਹਿੰਦੇ ਨੇ ਸ਼ਹਿਰ ਦੇ ਵਿੱਚ। ਖੇਤੀ ਦਾ ਕੰਮ ਸਭ ਤੋਂ ਜ਼ਿਆਦਾ ਮੇਨ ਪੱਧਰ 'ਤੇ, ਜੰਗੀ ਪੱਧਰ 'ਤੇ ਖੇਤੀ ਦਾ ਕੰਮ ਕੀਤਾ ਜਾਂਦਾ, ਤੇ ਉਸ ਤੋਂ ਬਾਅਦ ਬੀਚ ਦੇ ਸਮੁੰਦਰ 'ਤੇ ਵੀ ਆਪਣੇ ਪੰਜਾਬੀ ਭੈਣ ਭਰਾ ਕੰਮ ਕਰਦੇ ਨੇ। ਤੇ ਆਪਾਂ ਹੁਣ ਇੱਥੋਂ ਚੱਲੇ ਸਿਮਰਨ, ਤੇ ਆਪਾਂ ਚੱਲਦੇ ਹਾਂ ਮਿੱਤਰੋ ਸ਼ਹਿਰ ਵੱਲ ਨੂੰ, ਤੁਹਾਨੂੰ ਸ਼ਹਿਰ ਦਾ ਵੀ ਗੇੜਾ ਕਢਾਉਂਦੇ ਹਾਂ ਕਿੱਦਾਂ ਦਾ ਸ਼ਹਿਰ ਹੈ।
ਹਾਂਜੀ।
ਗਰਮੀਆਂ ਦੇ ਵਿੱਚ ਕਹਿੰਦੇ ਆ ਸ਼ਹਿਰ ਨੂੰ ਮਿੱਤਰੋ ਸਵਰਗ ਦਾ ਵੀ ਕਹਿ ਦਿੰਦੇ ਆ ਵੀ ਸਵਰਗ ਦਾ ਰੂਪ ਹੈ ਇਹ ਸ਼ਹਿਰ। ਜਿਹੜੇ ਆਪਣੇ ਵੀਰ ਅੱਜ ਵਲੌਗ ਆਪਣਾ ਦੇਖਦੇ ਹੋਣਗੇ ਤੇ ਜਿਨ੍ਹਾਂ ਨੇ ਕਿਸ ਸਮੇਂ ਦੇ ਵਿੱਚ ਇਹ ਸ਼ਹਿਰ ਦੇ ਵਿੱਚ ਆਪਣਾ ਸਮਾਂ ਬਿਤਾਇਆ ਹੋਊਗਾ, ਉਹ ਪੱਕੇ ਆਪਣੀ ਗੱਲ ਕੇ ਸਹਿਮਤ ਹੋਣਗੇ। ਕਹਿੰਦੇ ਇੱਕ ਕਹਾਵਤ ਮੰਨੀ ਜਾਂਦੀ ਹੈ, ਕਹਿੰਦੇ ਫਰਜੀਨਾ ਸ਼ਹਿਰ ਹੈ ਜਿਹੜਾ ਨਾ ਗਰਮੀਆਂ ਦੇ ਵਿੱਚ ਸਵਰਗ ਦਾ ਰੂਪ ਹੈ, ਤੇ ਕਹਿੰਦੇ ਨਰਕ ਦੇ ਵਿੱਚ ਇੱਥੇ ਕੌਂ ਬੋਲਦੇ ਨੇ। ਇਹ ਕਹਾਵਤ ਆਪਣੇ ਪੰਜਾਬੀ ਵੱਲੋਂ ਕੀਤੀ ਜਾਂਦੀ ਹੈ, ਕਿਉਂਕਿ ਨਾ ਸਮੁੰਦਰ ਕੰਢੇ ਨਾ ਰੌਣਕ ਮੇਲਾ ਬਹੁਤ ਹੁੰਦਾ ਗਰਮੀਆਂ ਦੇ ਵਿੱਚ, ਤੇ ਸਿਆਲ ਦੇ ਵੀ ਥੋੜ੍ਹਾ ਤੁਹਾਨੂੰ ਪਤਾ ਜਿਹੜਾ ਬੀਚ ਦਾ ਸਾਰਾ ਸਿਸਟਮ ਹੁੰਦਾ ਥੋੜ੍ਹਾ ਘੱਟ ਜਾਂਦਾ। ਇਸ ਕਰਕੇ ਹੁਣ ਪੂਰੀ ਰੌਣਕ ਮੇਲਾ ਹੈ ਸ਼ਹਿਰ ਦੇ ਵਿੱਚ, ਤੇ ਆਪਾਂ ਚੱਲਦੇ ਹਾਂ ਤੁਹਾਨੂੰ ਸ਼ਹਿਰ ਦੇ ਮਿੱਤਰੋ ਗੇੜੇ ਕਢਾਉਂਦੇ ਹਾਂ। ਆਹ ਦੇਖੋ ਇੱਦਾਂ ਦਾ ਮਿੱਤਰੋ ਫਰੰਟ ਹੁੰਦਾ ਸੀਗਾ ਘਰ ਦਾ, ਹੁਣ ਤਾਂ ਬਾਹਰ ਗੱਡੀਆਂ ਗੁੱਡੀਆਂ ਖੜੀਆਂ। ਆਹ ਸਾਰਾ ਸਿਸਟਮ ਬਾਅਦ ਚ ਲਾਇਆ ਇਹਨਾਂ ਨੇ, ਪਹਿਲਾਂ ਸਿਰਫ ਉਹ ਘਰ ਤੱਕ ਹੀ ਘਰ ਹੁੰਦਾ ਸੀਮਿਤ ਹੁੰਦਾ ਸੀਗਾ। ਐਨ ਬਿਲਕੁਲ ਮੇਨ ਰੋਡ 'ਤੇ ਘਰ ਸੀਗਾ, ਚੌਂਕ ਦੇ ਵਿੱਚ ਐਨ ਕਹਿੰਦਾ ਗੋਲ ਚੌਂਕਾਂ ਦੇ ਵਿੱਚ ਗੇੜੇ ਕੱਢਦੇ ਮਿਲ ਜਾਣਗੇ। ਇਹ ਗੋਲ ਚੱਕਰ ਸੀਗਾ ਤੇਲਾ ਚੌਂਕ ਸਾਡੇ ਪਹਿਲਾਂ ਹੀ ਬਣਿਆ ਹੋਇਆ ਇਹ। ਤੇ ਇੱਧਰ ਸਾਹਮਣੇ ਪਰਲੇ ਪਾਸੇ ਏਅਰਪੋਰਟ ਸੀਗਾ, ਸਿੱਧਾ ਰੋਡ ਜਾਂਦਾ ਇਹ ਆਪਣੇ ਏਅਰਪੋਰਟ ਨੂੰ ਜਾਂਦਾ ਇੱਧਰ ਨੂੰ। ਇਹ ਸ਼ਹਿਰ ਦੇ ਵਿੱਚ ਮਿੱਤਰੋ ਕਈ ਤਰ੍ਹਾਂ ਦਾ ਕੰਮ ਹੁੰਦਾ ਹੈ। ਇਹਦੇ ਗਾਜਰਾਂ ਦੀ ਖੇਤੀ ਵੀ ਹੁੰਦੀ ਹੈ ਇੱਥੇ, ਇੱਥੇ ਆਲੂਆਂ ਦੀ ਖੇਤੀ ਵੀ ਹੁੰਦੀ ਹੈ ਇੱਥੇ, ਤੇ ਸਲਾਦ ਵੀ ਲੱਗਦਾ ਇੱਥੇ, ਤੇ ਹਦਵਾਣੇ ਵੀ ਖਰਬੂਜੇ ਵੀ ਲੱਗਦੇ ਆ, ਤਰਬੂਜ ਵੀ ਲੱਗਦੇ ਆ, ਤੇ ਜ਼ੁਕੀਨੀ ਦਾ ਕੰਮ ਵੀ ਹੁੰਦਾ ਉਰੇ, ਮਤਲਬ ਸਬਜ਼ੀ ਭਾਜੀ ਦਾ ਕੰਮ ਵੀ ਹੁੰਦਾ। ਤੇ ਉਹਦੇ ਨਾਲ ਨਾਲ ਕਣਕ ਦਾ ਕੰਮ ਵੀ ਹੁੰਦਾ। ਜਿਹੜਾ ਵੱਡਾ ਸਟਾਲ ਹੈ ਉਰੇ, ਜਿਹੜੇ ਆਪਣੇ ਗਾਈਆਂ ਦਾ ਸਟਾਲੇ ਵੀ ਹੈਗੇ, ਫਾਰਮ ਵੀ ਹੈਗੇ ਆ, ਜਿੱਥੇ ਕਣਕ ਵੀ ਬੀਜੀ ਜਾਂਦੀ ਹੈ। ਦੇਖੋ ਇੱਧਰ ਸਾਹਮਣੇ ਮੱਕੀ ਤੁਹਾਨੂੰ ਦਿਖਾਉਣਾ ਮੈਂ, ਕਿੰਨੀ ਸੋਹਣੀ ਮੱਕੀ ਆ। ਆਹ ਦੇਖੋ ਮੱਕੀ ਵੀ ਲਾਈ ਜਾਂਦੀ ਆ। ਸਾਡੇ ਖੂੰਜੇ ਜਿਹੜੇ ਸੁੱਕੇ ਰਹਿ ਜਾਂਦੇ ਆ, ਕਿਉਂਕਿ ਪਾਣੀ ਉਰੇ ਨਾ ਧਰਤੀ ਦੇ ਥੱਲੇ ਨਹੀਂ ਲੱਗਦਾ ਪਾਣੀ। ਉਰੇ ਪਾਣੀ ਜਿਹੜਾ ਲਾਉਣ ਦਾ ਤਰੀਕਾ ਹੈ ਉਹ ਬਿਲਕੁਲ ਡਿਫਰੈਂਟ ਹੈ। ਇੱਥੇ ਰਗਾ ਤੋਰਾਂ ਕੇ ਪਾਣੀ ਲੱਗਦਾ, ਇੱਕ ਵੱਡਾ ਸਾਰਾ ਸਿਸਟਮ ਆਉਂਦਾ ਤੇ ਉਹਦੇ ਉਹ ਸਾਰਾ ਪਾਣੀ ਉੱਪਰੋਂ ਪਾਣੀ ਲੱਗਦਾ। ਤੇ ਜੇ ਆਪਾਂ ਦਿਖਾਈਏ ਤੁਹਾਨੂੰ ਮੱਕੀ, ਮੰਨ ਲਓ ਇਹ ਆਪਣਾ ਖੂੰਜੇ ਦਿਖ ਰਿਹਾ, ਖੂੰਜੇ ਪਾਣੀ ਲੱਗਣਾ ਘੱਟ ਜਾਂਦਾ ਨਾ, ਪਰ ਇਹ ਵਿੱਚ ਨੂੰ ਮੱਕੀ ਦੀ ਮਤਲਬ ਬਹੁਤ ਵੱਡੀ ਹੈ, ਬਹੁਤ। ਮੰਨ ਲਓ ਵੀ ਜੇ ਆਪਾਂ ਗੱਲ ਕਰੀਏ ਇਹਦੀ ਨਾ, ਇਹ ਹੋਊਗੀ ਇੱਥੋਂ ਮੈਨੂੰ ਲੱਗਦਾ ਹੈ 20, 25, 30 ਕਿੱਲੇ ਦਾ ਖੇਤ ਹੋਣਾ, ਟੱਕ ਹੋਣਾ ਜਿਹੜਾ ਸਾਰੀ ਮੱਕੀ ਦੇ ਟੱਕ ਹੈ, ਵੱਧੇ ਹੋਊਗਾ, ਘੱਟ ਨਹੀਂ ਹੋ ਸਕਦਾ। ਇਹ ਉਹ ਤੱਕ ਦੇਖੋ ਤੁਸੀਂ, ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਮੈਂ ਤੁਹਾਨੂੰ ਦਿਖਾਵਾਂ, ਜਿੱਥੇ ਤੱਕ ਨਿਗਾਹ ਜਾਂਦੀ ਆ ਮੱਕੀ ਉਹ ਮੱਕੀ ਆ। ਦੇਖੋ ਇੱਥੋਂ ਸ਼ੁਰੂ ਹੋ ਜਾਂਦੀ ਆ ਤੇ ਜਿਹੜਾ ਤੁਸੀਂ ਉਹ ਦਰਖਤ ਹੈ ਫੁੱਲ ਜ਼ੂਮ ਕੀਤਾ ਮੇਰੇ ਇਸ ਟਾਈਮ, ਇਹ ਉੱਥੇ ਤੱਕ ਇਹ ਸਾਰੀ ਮੱਕੀ ਉਹ ਮੱਕੀ ਆ। ਇਹ 20-25 ਕਿੱਲੇ ਨਹੀਂ ਮਿੱਤਰੋ, ਇਹ 50 ਕਿੱਲੇ ਦੇ ਉੱਪਰ ਦੀ ਗੱਲਬਾਤ ਹੋ ਸਕਦੀ ਆ, ਇੰਨੀ ਮੱਕੀ ਲੱਗੀ ਵੀ ਉਰੇ। ਜੇ ਆਪਾਂ ਦੇਖੀਏ ਪਾਣੀ ਕਿੱਦਾਂ ਲੱਗਦਾ ਮੱਕੀ ਨੂੰ ਮਿੱਤਰੋ, ਮੱਕੀ ਨੂੰ ਪਾਣੀ ਲੱਗਦਾ ਰਗਾ ਤੋਰਿਆਂ ਪਾਣੀ ਲੱਗਦਾ ਹੈ, ਤੇ ਜਿਹੜਾ ਪਾਣੀ ਆਉਂਦਾ ਉਹ ਧਰਤੀ ਵਿੱਚੋਂ ਨਹੀਂ ਕੱਢਿਆ ਜਾਂਦਾ। ਆਹ ਦੇਖੋ ਇੱਧਰ ਪਾਣੀ ਆਉਂਦਾ ਹੈ, ਇਹ ਕੰਸੋਰਸ ਦਾ ਪਾਣੀ ਕਹਿ ਦਿੰਦੇ ਆ। ਆਹ ਦੇਖੋ ਇੱਧਰ ਆਹ ਕਨਾਲ ਚੱਲਦੀ ਆ ਤੇ ਇਹਦੇ ਵਿੱਚੋਂ ਹੀ ਨਾ ਉਹ ਲਾਇਆ ਜਾਂਦਾ ਪਿਸਕੰਤੇ ਕਹਿ ਦਿੰਦੇ, ਜਿਹੜਾ ਪਾਣੀ ਨੂੰ ਖਿੱਚ ਕੇ ਬਾਅਦ ਚ ਫੁਆਰਿਆਂ ਰਾਹੀਂ ਪਾਣੀ ਦਿੱਤਾ ਜਾਂਦਾ ਨਾ, ਜਾਂ ਉਹਦੇ ਖੇਤਾਂ ਦੇ ਵਿੱਚ ਟੋਏ ਪੱਟੇ ਜਾਂਦੇ ਆ, ਟੋਏ ਪੱਟ ਕੇ ਸੇਮ ਦਾ ਪਾਣੀ ਵੀ ਉੱਪਰ ਆ ਜਾਂਦਾ, ਉਹਦੇ ਨਾਲ ਪਿਸਕੰਤੇ ਲੱਗਿਆ ਹੁੰਦਾ ਜਿਹੜਾ ਫਿਰ ਟਰੈਕਟਰ ਦੇ ਮਗਰ ਪੰਪ ਲਾ ਕੇ ਉਹ ਪਾਣੀ ਨੂੰ ਖਿੱਚਦੇ ਆ ਤੇ ਫਿਰ ਜੇਤੀਆਂ ਦੇ ਵਿੱਚ ਪਾਣੀ ਘੁੰਮਦਾ। ਤੇ ਜਿਹੜਾ ਇਹ ਸਿਸਟਮ ਹੈ ਪਾਣੀ ਦਾ, ਇਹ ਪਾਣੀ ਪਿੱਛੋਂ ਆਉਂਦਾ, ਮਤਲਬ ਸਰਕਾਰੀ ਪਾਣੀ ਆਪਾਂ ਕਹਿ ਦਿੰਦੇ ਆ, ਇਹ ਪਿੱਛੋਂ ਆਉਂਦਾ ਤੇ ਇਹ ਕਨਾਲ ਭਰ ਕੇ ਜਾਂਦੀ ਆ। ਤੇ ਉਹ ਸਾਹਮਣੇ ਸ਼ਾਇਦ ਕੈਮਰਾ 'ਚ ਹੀ ਨਾ ਦਿਖਾਉਂਦਾ ਹੋਵੇ, ਪਰ ਮੈਂ ਇੱਥੋਂ ਦੇਖ ਸਕਦਾ, ਉਹ ਉੱਥੇ ਸਾਹਮਣੇ ਲੱਗਿਆ ਹੋਇਆ ਜਿਹੜੀਆਂ ਪਾਣੀ ਵਾਲਾ ਫੁਆਰਾ ਲੱਗੇ ਹੋਏ ਨਾ, ਉਹ ਇਹਦੇ ਵਿੱਚ ਨਾਲ ਨਾਲ ਚੱਲੀ ਜਾਂਦਾ ਇੱਦਾਂ ਹੀ, ਤੇ ਇੱਧਰ ਮੱਕੀ ਨੂੰ ਇੱਧਰ ਨਾਲ ਹੀ ਪਾਣੀ ਲੱਗੀ ਜਾਂਦਾ। ਜਿਹੜੀ ਕਨਾਲ ਆਹ ਇਹ ਸਾਰੀ ਜਿਹੜਾ ਮੱਕੀ ਦੇ ਖੇਤ ਦੇ ਬਿਲਕੁਲ ਐ ਨਾਲ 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 ਜਾਂਦੀ ਆ ਤੇ ਪਾਣੀ ਦਾ ਸਿਸਟਮ ਇਸ ਤਰੀਕੇ ਨਾਲ ਜਿਹੜਾ ਮੱਕੀ ਨੂੰ ਸਾਰੀ ਨੂੰ ਪਾਣੀ ਲੱਗਦਾ। ਜਿਹੜਾ ਜ਼ਮੀਨ ਦਾ ਮੇਰੇ ਤੋਂ ਤੁਸੀਂ ਆਹ ਵਾਲਾ ਸਾਰਾ ਟੱਕ ਦੇਖਦੇ ਹੋ ਨਾ, ਇਹ ਸਾਰਾ ਤਿਆਰ ਕੀਤਾ ਹੋਇਆ ਗਾਜਰਾਂ ਵਾਸਤੇ। ਇੱਥੇ ਹੁਣ ਗਾਜਰਾਂ ਬੀਜਣ ਦੀ ਤਿਆਰੀ ਚੱਲਦੀ ਆ। ਦੇਖੋ ਇੱਧਰ ਪਾਣੀ ਜਿਹੜਾ ਲਾਉਣ ਦਾ ਸਿਸਟਮ ਹੈ ਗਾਜਰਾਂ ਨੂੰ, ਇਹ ਵੇਖੋ ਥੋੜ੍ਹਾ ਥੋੜ੍ਹਾ ਡਿਫਰੈਂਟ ਹੁੰਦਾ। ਆਹ ਦੇਖੋ ਪਾਈਪ ਦੀ ਲਾਈਨ ਵਿਛਾਈ ਵੀ ਆ ਤੇ ਇਹਦੇ ਪਾਣੀ ਲੱਗਣਾ ਫੁਆਰਿਆਂ ਦੇ ਨਾਲ ਆ ਪਾਣੀ। ਤੇ ਇਸ ਟਾਈਮ ਜਿਹੜੀ ਜ਼ਮੀਨ ਤਿਆਰ ਕੀਤੀ ਵੀ ਆ, ਇਹ ਥੱਲੇ ਦਵਾਈ ਪਾਈ ਵੀ ਆ। ਗਾਜਰਾਂ ਬੀਜਣ ਤੋਂ ਪਹਿਲਾਂ ਸਾਲ ਦੇ ਵਿੱਚ ਇੱਕ ਵਾਰੀ ਨਾ ਜ਼ਮੀਨ 'ਚ ਦਵਾਈ ਥੱਲੇ ਪਾ ਦਿੰਦੇ ਆ, ਤਾਂ ਕਿ ਜਿਹੜੇ ਨਦੀਨ ਹੋਣ ਨਾ, ਜਿਵੇਂ ਕੋਈ ਕੁਲੀ ਡੰਡਾ ਹੋ ਗਿਆ ਜਾਂ ਫਿਰ ਜਿੱਦਾਂ ਮੈਂ ਡੀਲਾ ਹੋ ਗਿਆ, ਹੋਰ ਇੱਦਾਂ ਦੇ ਜਿਹੜੇ ਨਦੀਨ ਹੁੰਦੇ ਆ, ਉਹ ਮਾਰਨ ਵਾਲੀ ਦਵਾਈ ਹੁੰਦੀ ਹੈ ਇਹ। ਤੇ ਉਸ ਤੋਂ ਬਾਅਦ ਇਹਨੂੰ ਪਾਣੀ ਲਾਇਆ ਜਾਂਦਾ ਦਵਾਈ ਪਾ ਕੇ, ਲਗਾਤਾਰ 3-3, 4-4 ਘੰਟੇ ਪਾਣੀ ਲਾ ਕੇ ਨਾ ਪੂਰੀ ਦਵਾਈ ਨੂੰ ਐਨ ਧਰਤੀ ਤੱਕ ਸੋਖ ਕੇ ਉਸ ਤੋਂ ਬਾਅਦ ਛੱਡੀ ਜਾਂਦੀ ਹੈ ਵਿਹਲੀ ਜ਼ਮੀਨ, ਤਾਂ ਕਿ ਦਵਾਈ ਦਾ ਅਸਰ ਸਾਰਾ ਖਤਮ ਹੋ ਜਾਵੇ। ਉਸ ਤੋਂ ਮਹੀਨੇ ਕੁ ਬਾਅਦ ਫਿਰ ਜਾਂ 15, 20 ਦਿਨ ਮਹੀਨੇ ਦੇ ਵਿੱਚ ਵਿੱਚ ਫਿਰ ਬਾਅਦ 'ਚ ਗਾਜਰਾਂ ਦੀ ਜਿਹੜੀ ਬਿਜਾਈ ਹੈ ਮਿੱਤਰੋ ਹੁਣ ਸ਼ੁਰੂ ਹੋ ਜਾਂਦੀ ਇੱਥੇ। ਇਹ ਸਾਰੀ ਇੱਧਰ ਤੁਸੀਂ ਦੇਖ ਰਹੇ ਹੋ, ਆਹ ਵੀ ਪਲਾਟ ਸਾਰਾ ਇੱਧਰ, ਇਹ ਸਾਰਾ ਪਲਾਟ ਇੱਥੇ ਗਾਜਰਾਂ ਬੀਜਣ ਦੀ ਤਿਆਰੀ ਚੱਲਦੀ ਹੈ। ਫਰਜੀਨੀਆ ਵਿੱਚ ਜੇ ਆਪਾਂ ਗੱਲ ਕਰੀਏ ਤਾਂ 60-70% ਦੇ ਉੱਪਰ ਗਾਜਰਾਂ ਬੀਜੀਆਂ ਜਾਂਦੀਆਂ ਨੇ। ਜਿਹੜੀ ਇਹ ਵਾਲੀ ਮਿੱਤਰੋ ਬਾਰ ਹੈ ਨਾ, ਇਹ ਬਾਰ ਦਾ ਨਾਂ ਰੱਖਿਆ ਹੋਇਆ ਜੱਟਾਂ ਵਾਲੀ ਬਾਰ ਕਹਿੰਦੇ ਇਹਨੂੰ। ਜਿੰਨੇ ਵੀ ਸ਼ਹਿਰ ਦੇ ਜੱਟ ਹੈ ਉਹ ਸਾਰੇ ਉਰੇ ਬਹਿ ਕੇ ਚਾਹ ਚੂਹ ਪੀਂਦੇ ਆ। ਆਪਣੇ ਪੰਜਾਬੀਆਂ ਨੇ ਬਾਰ ਦਾ ਨਾਂ ਹੀ ਰੱਖਤਾ ਜੱਟਾਂ ਵਾਲੀ ਬਾਰ। ਅਸੀਂ ਬਹੁਤ ਚਾਹ ਪੀਤੀ ਉਰੇ ਆ ਕੇ ਪਹਿਲਾਂ ਪਹਿਲਾਂ। ਸਿਮਰ ਨੇ ਆਰਡਰ ਕੀਤੀ ਜਿਨਸੈਂਗ ਤੇ ਆਪਾਂ ਨੇ ਕੀਤੀ ਹੈ ਮਿੱਤਰੋ ਕਫੇ ਮੱਕਿਆਤੋ, ਤੇ ਇੱਧਰ ਬਣ ਕੇ ਰੈਡੀ ਹੋ ਰਹੀ ਹੈ ਹੁਣ ਬਸ ਹੁਣ ਇਹ ਕੋਲ ਹੋ ਗਈ ਰੈਡੀ। ਦੇਖੋ ਮਿੱਤਰੋ, ਇਹ ਵਾਲਾ ਜਿਹੜਾ ਵੀ ਹੈ ਨਾ, ਇਹ ਹੈਗਾ ਵਿਆਲੇ ਦੀ ਪੋਰਤੋ। ਇਹ ਸ਼ਹਿਰ ਦੇ ਬਾਹਰ ਬਾਹਰ ਵਾਲਾ ਏਰੀਆ ਹੈ।
ਜਿਹੜਾ ਮਤਲਬ ਵੀ ਸ਼ਹਿਰ ਇੱਧਰ ਪੈ ਜਾਂਦਾ ਤੇ ਇੱਧਰ ਸਾਰਾ ਖੇਤੀਬਾੜੀ ਦਾ ਸਾਰਾ ਏਰੀਆ ਪੈ ਜਾਂਦਾ, ਉਹ ਵਾਲਾ ਏਰੀਆ ਸਾਰੀ ਇਹ। ਤੇ ਇਹ ਰੋਡ ਦੇ ਉੱਤੇ ਮਿੱਤਰੋ ਸਾਈਕਲ ਵੀ ਚਲਾਏ ਨੇ ਤੇ ਗੱਡੀਆਂ ਵੀ ਚਲਾਈਆਂ, ਟਰੈਕਟਰ ਵੀ ਚਲਾਏ ਨੇ ਤੇ ਬੜੀ ਮਿਹਨਤ ਕੀਤੀ ਹੈ। ਜਦੋਂ ਆਏ ਸੀਗੇ ਉਦੋਂ ਹੀ ਬੜਾ ਦਿਲ ਲੱਗਦਾ ਸੀਗਾ, ਬੜਾ ਸੋਹਣਾ ਸੀ ਸ਼ਹਿਰ ਤੇ ਅੱਜ ਹੀ ਬਹੁਤ ਸੋਹਣਾ ਲੱਗਦਾ ਹੈ। ਤੇ ਇੱਥੋਂ ਛੱਡ ਕੇ ਜਦੋਂ ਅੱਗੇ ਜਾ ਕੇ ਆਪਾਂ ਰੋਮ ਸੈਂਟਰ 'ਤੇ ਆਪਣੇ ਕੰਮ ਸਟਾਰਟ ਕੀਤੇ, ਉਦੋਂ ਪਰਮਾਤਮਾ ਨੇ ਹੋਰ ਜ਼ਿਆਦਾ ਮਿਹਨਤ ਨੂੰ ਬੂਰ ਪਾਇਆ ਤੇ ਬੜੇ ਯਾਰ, ਪਰ ਸ਼ੁਰੂਆਤ ਇਸ ਸ਼ਹਿਰ ਤੋਂ ਕੀਤੀ ਆ ਤੇ ਇਸ ਕਰਕੇ ਸ਼ਹਿਰ ਦੇ ਨਾਲ ਸਾਡੀ ਜਿਹੜੀ ਯਾਦਾਂ ਮਿੱਤਰੋ, ਉਹ ਐਨ ਮਰਨ ਸਮੇਂ ਤੱਕ ਐਨ ਨਾਲ ਹੀ ਜਾਣਗੀਆਂ।
ਤੁਸੀਂ ਇੱਥੇ ਜ਼ਿਆਦਾ ਟਾਈਮ ਰਹੇ ਹੈ ਨਾ ਜੀ, ਤੁਹਾਨੂੰ ਤਾਂ ਕਰਕੇ ਇੱਥੇ ਥੋੜ੍ਹਾ ਜਿਹਾ ਪਿਆਰ ਹੈ। ਮੈਂ ਥੋੜ੍ਹਾ ਟਾਈਮ ਰਹੀ ਹਾਂ ਵੀ ਸਿਰਫ ਗੁਰਸ਼ਾਨ ਦਾ ਵਰਤ ਹੈ, ਚਲੋ ਥੋੜ੍ਹਾ ਜਿਹਾ ਬਚਪਨ ਹੈ, ਪਰ ਮੇਰਾ ਉੱਥੇ ਹੀ ਹੈ ਹੁਣ ਥੋੜ੍ਹਾ ਜਿਹਾ ਜ਼ਿਆਦਾ ਮੈਨੂੰ ਉੱਥੇ ਲਗਾਅ ਹੈ ਨਾ, ਕਿਉਂਕਿ ਇੱਕ ਉੱਥੇ ਕੰਮ ਕਾਰ ਸਟਾਰਟ ਕੀਤਾ, ਵਾਹਿਗੁਰੂ ਨੇ ਰੰਗ ਭਾਗ ਲਾਏ, ਸਭ ਨੂੰ ਲਾਵੇ ਜੀ, ਚਲੋ ਹੈ ਨਾ ਵੀ, ਪਰ ਤੁਹਾਡਾ ਪਿਆਰ ਥੋੜ੍ਹਾ ਜਿਹਾ ਇੱਥੇ ਹੈ, ਤੁਹਾਨੂੰ ਜ਼ਿਆਦਾ ਇਸ ਚੀਜ਼ ਨਾਲ ਹੈ ਨਾ।
ਜਿਹੜੀ ਆਹ ਵਾਲੀ ਐਂਟਰੀ ਹੈ ਨਾ ਮਿੱਤਰੋ, ਆਹ ਵਾਲੀ ਐਂਟਰੀ ਇਹ ਸ਼ਹਿਰ ਦੀ ਮੇਨ ਐਂਟਰੀ ਆ। ਦੇਖੋ ਕਿੰਨਾ ਸੋਹਣਾ ਰਤੌਂਦਾ ਬਣਾਇਆ ਹੋਇਆ ਚੌਂਕ ਬਣਾ ਕੇ। ਤੇ ਇਹ ਸ਼ਹਿਰ ਜਿਹੜੇ ਮਾਰੇ ਆ ਨਾ, ਮਾਰੇ ਦੀ ਫਰਜੈਨੇ ਕਹਿ ਦਿੰਦੇ ਆ, ਉਹ ਵੀ ਬਹੁਤ ਜ਼ਿਆਦਾ ਮਿੱਤਰੋ ਆਪਣੇ ਆਪ ਦੇ ਵਿੱਚ ਮਸ਼ਹੂਰ ਹੈ, ਬਹੁਤ ਮਤਲਬ ਵੀ ਫੇਮਸ ਮਾਰੇ ਆ। ਤੇ ਤੁਸੀਂ ਇੱਧਰ ਦੇਖੋ ਕਿੰਨਾ ਖੌਰਾ ਉੱਡਦਾ, ਜਿੱਦਾਂ ਆਪਣੇ ਪੰਜਾਬ 'ਚ ਨਹੀਂ ਜਦੋਂ ਹਨੇਰੀ ਚੱਲਦੀ ਆ ਉਦੋਂ ਮਿੱਟੀ ਉੱਡਦੀ ਆ, ਇੱਥੇ ਵੀ ਇੱਦਾਂ ਹੀ ਆ। ਰੇਤਲੀ ਜ਼ਮੀਨ ਹੋਣ ਕਰਕੇ ਨਾ ਇੱਦਾਂ ਸਾਰੀ ਦੇਖੋ ਖੌਰਾ ਕਿੱਦਾਂ ਉੱਡਦਾ। ਆਹ ਦੇਖੋ ਇੱਧਰ ਇੱਦਾਂ ਕਰਦਾ ਉੱਡਦੀਆਂ ਜਾਂਦੀਆਂ ਨੇ।
ਇਹੀ ਤਾਂ ਨੇਚਰ ਦੀ ਖੂਬਸੂਰਤੀ ਹੈ ਜੀ।
ਸਹੀ ਗੱਲ ਹੈ। ਤੇ ਬੜਾ ਸੋਹਣੀ ਮਿੱਤਰੋ ਗੱਲਬਾਤ ਹੈ। ਆਪਾਂ ਜਿਹੜਾ ਰੋਡ ਜਾ ਰਹੇ ਸਿੱਧਾ ਹੀ, ਇਹ ਸਿੱਧਾ ਹੀ ਸਮੁੰਦਰ ਤੇ ਜਾਣਾ ਹੈ, ਇਹ ਕਿਤੇ ਨਹੀਂ ਜਾਣਾ ਹੋਰ ਇਹਨੇ। ਇੱਧਰ ਪਰਲੇ ਪਾਸੇ ਮਿੱਤਰੋ ਹੈਗਾ ਸਮੁੰਦਰ ਤੇ ਇੱਧਰ ਹੈਗੀ ਹੈ ਸੜਕ ਤੇ ਇੱਧਰ ਸਾਰਾ ਸ਼ਹਿਰ ਹੈ। ਤੇ ਆਹ ਦੇਖੋ ਇੱਧਰ ਪੂਰੀ ਸੇਫਟੀ ਵਾਸਤੇ ਨਾ ਇੱਥੇ ਹੈਲੀਪੈਡ ਵੀ ਬਣਿਆ ਹੋਇਆ। ਇੱਥੇ ਪੁਲਿਸ ਹੈਲੀਪੈਡ ਉੱਤੇ ਤੇ ਪੂਰੀ ਮਤਲਬ ਸਿਕਿਉਰਿਟੀ ਦਿੱਤੀ ਵੀ ਹੈ ਸਮੁੰਦਰ ਕਰਕੇ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ, ਤੁਹਾਨੂੰ ਘੁਮਾਉਂਦੇ ਹਾਂ। ਦੇਖੋ ਕਿੱਦਾਂ ਗੱਡੀਆਂ ਲੱਗੀਆਂ ਹੋਈਆਂ ਲਾਈਨ ਦੇ ਵਿੱਚ। ਇਹ ਸਾਰੀ ਜਿਹੜੀ ਪਾਰਕਿੰਗ ਮਿੱਤਰੋ ਭਰੀ ਵੀ ਹੈ, ਲੋਕ ਇੱਧਰ ਸਾਰੇ ਸਮੁੰਦਰ ਕੰਢੇ ਗਏ ਹੋਏ ਆ। ਹੁਣ ਇਸ ਟਾਈਮ ਨਾ ਤੁਹਾਨੂੰ ਰੋਡ ਬਿਲਕੁਲ ਸੁੰਨਾ ਲੱਭਦਾ ਹੋਣਾ। ਆਹ ਦੇਖੋ ਬਿਲਕੁਲ ਸ਼ਾਂਤੀ ਰੋਡ ਤੇ ਪਈ ਆ, ਕਿਉਂਕਿ ਲੋਕ ਸਾਰੇ ਹੁਣ ਸਮੁੰਦਰ ਦੇ ਬੀਚ ਤੇ ਹੋਣਗੇ। ਤੇ ਸ਼ਾਮ ਟਾਈਮ ਜਦੋਂ ਸੂਰਜ ਢਲਣਾ ਹੈ ਉਦੋਂ ਫਿਰ ਇਹਨਾਂ ਨੇ ਗੱਡੀਆਂ ਚੱਕ ਕੇ ਫਿਰ ਇੱਥੇ ਪੂਰੇ ਸ਼ਹਿਰ 'ਚ ਰੌਣਕ ਮੇਲਾ ਹੋਣਾ ਹੈ। ਇਹ ਇੱਕ ਸਕਿੰਟ ਦਾ ਵੀ ਨਾ ਵਸਾਹ ਨਹੀਂ ਕਰਦੇ ਸੂਰਜ ਦਾ, ਵੇਸਟ ਨਹੀਂ ਕਰਦੇ ਟਾਈਮ ਬਿਲਕੁਲ ਵੀ ਐਨ। ਤੇ ਆਪਾਂ ਹੁਣ ਸਾਹਮਣੇ ਹੈਗੀ ਹੈ ਪਾਰਕਿੰਗ ਗੱਡੀਆਂ ਦੀ। ਤੇ ਇਸ ਪਾਰਕਿੰਗ ਦੇ ਵਿੱਚ ਮਿੱਤਰੋ ਮੈਂ ਕੰਮ ਕੀਤਾ ਕੁਝ ਸਮਾਂ। ਜਿਹੜਾ ਇੱਥੇ ਦਾ ਪੁਰਾਣਾ ਮਾਲਕ ਸੀਗਾ ਉਹ ਸ਼ਾਇਦ ਮੈਨੂੰ ਜਾਣਦਾ, ਪਰ ਦੇਖਦੇ ਆਪਾਂ ਜੇ ਹੋਇਆ ਉਹ ਹੋਇਆ ਤਾਂ ਉਹਨੂੰ ਮਿਲ ਕੇ ਚੱਲਾਂਗੇ ਆਪਾਂ। ਇੱਥੇ ਗੱਡੀ ਪਾਰਕਿੰਗ ਲਾ ਕੇ ਤੁਹਾਨੂੰ ਸਮੁੰਦਰ ਦੇ ਵੀ ਦਰਸ਼ਨ ਮੇਲੇ ਕਰਵਾ ਕੇ ਲੈ ਕੇ ਆਉਂਦੇ ਹਾਂ। ਇਹ ਵਾਲੀ ਪਾਰਕਿੰਗ ਹੈਗਾ ਇੰਗਰੈਸੋ 2 ਯੂਰੋ, 2 ਯੂਰੋ ਲੱਗਣੇ ਮਿੱਤਰੋ ਅੰਦਰੋਂ ਵੜਨ ਦੇ, ਤੇ ਕਿੰਨੇ ਟਾਈਮ ਤੇ ਰੁਕਦੇ ਆ ਉਹਦੀ ਵੱਖਰੀ ਗੱਲਬਾਤ ਹੈ। ਪਾਰਕਿੰਗ ਦੇਖੋ, ਪਾਰਕਿੰਗ ਸਾਰੀ ਦੀ ਸਾਰੀ ਪਾਰਕਿੰਗ ਵਿਹਲੀ ਪਈ ਆ। ਲੋਕਾਂ ਨੇ ਸਾਰੀਆਂ ਗੱਡੀਆਂ ਬਾਹਰ ਲਾਈਆਂ ਹੋਈਆਂ ਨੇ ਜਿੱਥੇ ਫ੍ਰੀ ਵਾਲੀ ਆ, ਤੇ 2 ਯੂਰੋ ਦੇਣ ਦੇ ਮਾਰੇ ਵੀ ਲੋਕ ਪਾਰਕਿੰਗ ਲਾਉਂਦੇ। ਜਦੋਂ ਬਾਹਰ ਪਾਰਕਿੰਗ ਨਹੀਂ ਲੱਭਣੀ ਨਾ, ਉਦੋਂ ਜਾ ਕੇ ਆ ਪਾਰਕਿੰਗ ਨੇ ਮਿੱਤਰੋ ਭਰਨਾ। ਆਹ ਲੱਗਿਆ ਹੋਇਆ ਸਾਰੇ ਚਾਰਟ। ਜੇ ਤੁਸੀਂ ਫਿਨੋ ਆ ਉਨੋਰਾ ਮੰਨ ਲਾ ਵੀ 1 ਘੰਟਾ ਰੁਕਦੇ ਹੋ ਤਾਂ 2.5 ਯੂਰੋ ਦੇਣੇ ਪੈਣਗੇ। ਜੇ ਤੁਸੀਂ ਫਿਨੋ ਆ 2 ਓਰੇ ਤਾਂ 4.5 ਯੂਰੋ ਦੇਣੇ ਪੈਣਗੇ। ਜੇ 3 ਤੋਂ 4 ਘੰਟੇ ਰੁਕੋਗੇ ਤਾਂ 6.5 ਯੂਰੋ ਦੇਣੇ ਪੈਣਗੇ। ਜੇ 5 ਤੋਂ 24 ਘੰਟੇ ਰੁਕੋਗੇ ਤਾਂ 8 ਯੂਰੋ ਤੇ 50 ਪੈਸੇ, 8.5 ਯੂਰੋ ਦੇਣੇ ਪੈਣਗੇ। ਤੇ ਕੋਈ ਬੰਦਾ ਨਹੀਂ ਮਿੱਤਰੋ ਹੈਗਾ ਇੱਥੇ, ਸਾਰੇ ਦਾ ਸਾਰਾ ਸਿਸਟਮ ਟੈਕਨੋਲੋਜੀ ਹੈ।
ਬਸ ਇੱਥੋਂ ਸਕੈਨ ਕਰਕੇ ਪੈਸੇ ਦੇ ਕੇ ਜਾਣੇ ਆ। ਕਾਰਡ ਤੋਂ ਪੈਸੇ ਦੇ ਹੋ ਜਾਂਦੇ ਆ ਤੇ ਕੈਸ਼ ਵੀ। ਇਹ ਹੈਗੇ ਨੇ ਮਿੱਤਰੋ ਇਹਨਾਂ ਲੋਕਾਂ ਦੇ ਮਕਾਨ, ਜਿਹੜੇ ਪੁਰਾਣੇ ਮਕਾਨ ਹੈ। ਨਵੀਂ ਦਾ ਕੰਸਟਰਕਸ਼ਨ ਇੱਥੇ ਮੈਨੂੰ ਲੱਗਦਾ ਵੀ ਬਹੁਤ ਔਖੀ ਪਰਮਿਸ਼ਨ ਮਿਲਦੀ ਹੋਣੀ ਆ। ਇਹ ਸਾਰੇ ਸਾਰੇ ਘਰ ਪੁਰਾਣੇ ਹੀ ਆ, ਪਤਾ ਨਹੀਂ ਕਿਹੜੇ ਕਿਹੜੇ ਸੰਨ ਦੇ ਬਣੇ ਹੋਣੇ ਆ। ਤੇ ਤੁਸੀਂ ਦੇਖ ਵੀ ਸਕਦੇ ਹੋ ਕਿੱਦਾਂ ਨੇ ਸਾਰੇ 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 ਘਰ ਇੱਦਾਂ ਹੀ ਆ। ਇਹ ਛੋਟਾ ਜਿਹਾ ਮੈਂ ਸਮੁੰਦਰ ਦੇ ਕੰਢੇ ਨਹੀਂ ਗਿਆ ਆਪਣਾ, ਨਿੱਕੇ ਨਿੱਕੇ ਜਿਹੇ ਘਰ ਬਣੇ ਹੋਏ ਸਾਰੇ। ਤੇ ਸਾਰੇ ਜਿਹੜੇ ਘਰਾਂ ਦੀਆਂ ਜਿਹੜੀਆਂ ਕੰਧਾਂ ਹੈ ਨਾ, ਉਹ ਸਾਰੀਆਂ ਇੱਦਾਂ ਹੀ ਤੁਹਾਨੂੰ ਮਿਲਣਗੀਆਂ। ਆਹ ਦੇਖੋ, ਇੱਦਾਂ ਦੀਆਂ, ਕਿਉਂਕਿ ਸਲਾਬ ਬਹੁਤ ਆਉਂਦੀ ਹੈ। ਦੇਖੋ, ਇਹ ਸਾਰਾ ਸਲਾਬੇ ਵੀ ਨਾ ਕਿ ਸਮੁੰਦਰ ਦਾ ਪਾਣੀ ਨੂਣ ਵਾਲਾ ਹੁੰਦਾ, ਇਸ ਕਰਕੇ ਸਾਰੀਆਂ ਜਿਹੜੀਆਂ ਕੰਧਾਂ ਜਿਹੜੀਆਂ ਇੱਦਾਂ ਦੀਆਂ ਹੁੰਦੀਆਂ। ਤੇ ਇਹਦੇ ਪਰਲੇ ਪਾਸੇ ਸਾਰੇ ਸਾਰੇ ਰੈਸਟੋਰੈਂਟ, ਸਾਰੀ ਬੀਚ ਲਾਈਨ ਇੱਧਰ ਪਰਲੇ ਪਾਸੇ ਹੀ ਹੈ ਸਾਰੀ, ਇੱਧਰਲੇ ਪਾਸੇ ਹੀ। ਤੇ ਆਪਣੇ ਪੰਜਾਬੀ ਵੀਰ ਬਹੁਤ ਸਾਰੇ ਇੱਥੇ ਕੰਮ ਕਰਦੇ ਨੇ। ਇਹ ਸਾਰੀ ਲਾਈਨ ਇੱਧਰ ਲੈ ਕੇ ਨਾ, ਉਹ ਤੋਂ ਲੈ ਕੇ ਨਾ ਤੇ ਉਹ ਤੱਕ ਸਾਰੀ ਉਹ ਇਹ ਸਾਰੇ ਰੈਸਟੋਰੈਂਟ ਸਾਰੇ।
ਹਾਂਜੀ।
ਪਹੁੰਚ ਗਏ ਮਿੱਤਰੋ ਆਪਾਂ ਬੀਚ ਤੇ। ਆਹ ਦੇਖੋ, ਇਹ ਹੈਗੀ ਹੈ ਬੀਚ ਦੀ, ਫਰਜਨੇ ਦੀ ਬੀਚ ਮਿੱਤਰੋ। ਦੇਖੋ ਕਿੰਨਾ ਵਧੀਆ ਐਨ ਹਵਾ ਨਹੀਂ ਕੀਤਾ ਹੋਇਆ ਸਾਰਾ ਇੱਦਾਂ ਸਟੇਬਲ। ਸਾਈਕਲ ਖੜੇ ਨੇ ਲਾਈਨ ਦੇ ਵਿੱਚ ਲੱਗੇ ਤੇ ਉਹ ਸਾਹਮਣੇ ਹੈਗਾ ਸਮੁੰਦਰ। ਦੇਖੋ, ਇਹ ਹੈਗਾ ਰੈਸਟੋਰੈਂਟ। ਤੁਹਾਨੂੰ ਸਾਰੇ ਇੱਦਾਂ ਦੇ ਮਿਲਣੇ ਆ, ਕੁਛ ਸੋਹਣੇ ਹੋਣਗੇ, ਵਧੀਆ ਹੋਣਗੇ, ਹਰੇਕ ਦੇ ਆਪਣੇ ਹਿਸਾਬ ਨਾਲ ਬਣਾਇਆ ਹੋਊਗਾ। ਤੇ ਇੱਧਰ ਸਾਰੇ ਲਾਈਨ ਦੇ ਵਿੱਚ ਇੱਧਰ ਸਾਰੇ ਹੀ ਕੁਛ ਇੱਧਰ। ਬਹੁਤ ਸੋਹਣੀ ਮਿੱਤਰੋ ਫੀਲਿੰਗ ਆਈ, ਸੱਚੀ ਗੱਲ ਹੈ। ਐਨ ਸਮੁੰਦਰ ਕੰਢੇ ਖੜ੍ਹ ਕੇ ਤਾਂ ਇੱਦਾਂ ਲੱਗਦਾ ਵੀ ਮੈਂ ਆਪਣਾ ਪਿੰਡ ਹੀ ਦੇਖ ਲਿਆ ਹੁੰਦਾ ਪਰਲੇ ਪਾਸੇ, ਹੈ ਨਾ, ਇੱਦਾਂ ਹੀ ਫੀਲਿੰਗ ਆਉਂਦੀ ਹੈ। ਤੇ ਹਵਾ ਯਾਰ ਇੰਨੀ ਸੋਹਣੀ ਚੱਲਦੀ ਹੈ ਨਾ, ਰੋਮ ਸ਼ਹਿਰ ਦੇ ਵਿੱਚ ਤਾਂ ਬਿਲਡਿੰਗਾਂ ਬਹੁਤ ਉੱਚੀ, ਹਵਾ ਲੱਗਦੀ ਹੈ। ਇੱਥੇ ਸਮੁੰਦਰ ਕੰਢੇ ਆ ਕੇ ਤਾਂ ਨਾ ਇੱਦਾਂ ਹੀ ਸੋਹਣੀ ਫੀਲਿੰਗ ਆਉਂਦੀ, ਇੰਨੀ ਸੋਹਣੀ ਹਵਾ ਲੱਗਦੀ ਆ। ਇੱਕ ਵਾਰ ਤਾਂ ਮੈਂ ਦਿਲ ਕੀਤਾ ਵੀ ਨਹਾ ਲਈਏ ਯਾਰ, ਵੀ ਆਏ ਵੀ ਹੈਗੇ ਚੱਲ ਗਏ। ਫਿਰ ਤੁਹਾਨੂੰ ਪਤਾ ਮੈਂ ਕਿਹਾ ਵੀ ਨਹੀਂ ਯਾਰ, ਘਰ ਜਾ ਕੇ ਨਹਾਵਾਂਗੇ ਆਪਾਂ, ਹਨਾ। ਤੇ ਬਾਕੀ ਮਿੱਤਰੋ ਇੱਥੇ ਹੀ ਪੰਜਾਬੀ ਵੀਰ ਆਪਣੇ ਕੰਮ ਕਰਦੇ ਨੇ। ਬਾਈ ਹੋਣੀ ਅੱਜ ਅੰਦਰ ਕੰਮ ਤੇ ਬਿਜ਼ੀ ਸੀਗੀ, ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾ ਸਕੇ ਉਹਨਾਂ ਦੀ, ਪਰ ਆਪਾਂ ਇੱਕ ਵਾਰ ਅੱਗੇ ਬਣਾਈ ਸੀ ਵੀਡੀਓ। ਤੇ ਇੱਥੇ ਹੀ ਪੰਜਾਬੀ ਵੀਰ ਆਪਣੇ ਕੰਮ ਕਰਦੇ ਨੇ। ਦੋ ਤਿੰਨ ਤਰ੍ਹਾਂ ਦੇ ਕੰਮ ਜਿਹੜੇ ਪੰਜਾਬੀ ਭੈਣ ਭਰਾ ਆਪਣੇ ਇੱਥੇ ਕਰਦੇ ਨੇ। ਇੱਕ ਤਾਂ ਕਿਚਨ ਦੇ ਵਿੱਚ ਵੀ ਕੰਮ ਕਰਦੇ ਨੇ, ਤੇ ਬਾਕੀ ਬਨੀਨੋ ਦਿਲ ਮਾਰੇ, ਤੇ ਇੱਕ ਜਿਹੜਾ ਕਿਸ਼ਤੀ ਦਾ ਕੰਮ ਹੁੰਦਾ ਵੀ ਕੋਈ ਸਮੁੰਦਰ 'ਚ ਨਹਾਉਣ ਜਾਂਦਾ ਹੈ, ਉੱਥੇ ਡੁੱਬੇ ਨਾ, ਤੇ ਉਹਨੂੰ ਬਨੀਨੋ ਕਹਿ ਦਿੰਦੇ ਆ, ਉਹਦਾ ਕੰਮ ਵੀ ਆਪਣੇ ਪੰਜਾਬੀ ਮੁੰਡੇ ਕਰਦੇ ਨੇ ਉਰੇ। ਤੇ ਲਤੀਨੀਆਂ ਗੇਰਨ ਦਾ ਕੰਮ ਵੀ ਕਰਦੇ ਨੇ। ਮਤਲਬ ਵੀ ਜਿੰਨਾ ਵੀ ਕੰਮ ਹੈਗਾ ਵਿੱਚ ਕਾਫੀ ਮੁੰਡੇ ਆਪਣੇ ਪੰਜਾਬੀ ਸਮੁੰਦਰ ਕੰਢੇ ਮਾਰਾ ਕੰਮ ਕਰਦੇ ਆ। ਕੁੱਲ ਮਿਲਾ ਕੇ ਬਹੁਤ ਵਧੀਆ ਕੰਮ ਹੈ ਇਹ ਵੀ। ਮਤਲਬ ਫਰਜਨੇ ਸ਼ਹਿਰ ਦੇ ਮਿੱਤਰੋ ਹਿੱਸੇ ਵਿੱਚ ਆਇਆ ਇਹ ਕੰਮ ਵੀ, ਉਰੇ ਵੀ ਆਪਣੇ ਪੰਜਾਬੀ ਭੈਣ ਭਰਾ ਵਧੀਆ ਆਪਣੇ ਕੰਮ ਕਾਰ ਕੀਤੇ ਹੋਏ ਨੇ। ਤੇ ਸਮੇਂ ਦੀ ਗੱਲ ਕਰੀਏ, ਸਮਾਂ ਹੁਣ 3:30 ਹੋ ਗਿਆ। ਹੁਣ ਤੁਹਾਨੂੰ ਇੱਕ ਲਾਸਟ ਚੀਜ਼ ਦਿਖਾਉਣ ਤੇ ਰਹਿ ਗਈ ਆ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਆਹ ਸਕੂਲ ਹੈ ਮਿੱਤਰੋ, ਜਿਹੜੇ ਸਕੂਲ ਦੇ ਵਿੱਚ ਆਪਣਾ ਗੁਰਸ਼ਾਨਵੀਰ ਸਿੰਘ ਪੜ੍ਹਿਆ ਸੀਗਾ, ਜਿੱਥੋਂ ਉਹਨੇ ਸਟੱਡੀ ਆਪਣੀ ਪੜ੍ਹਨੀ ਸ਼ੁਰੂ ਕੀਤੀ ਆ। ਆਂਗਣਵਾੜੀ ਆਪਾਂ ਕਹਿ ਦਈਏ, ਆਹ ਸਕੂਲ ਤੋਂ ਸ਼ੁਰੂ ਕੀਤੀ ਆ ਮਿੱਤਰੋ ਉਹਨੇ, ਗੁਰਸ਼ਾਨ ਵੀਰ ਨੇ। ਤੇ ਮੇਰੇ ਯਾਦ ਅੱਜ ਵੀ ਉਹ ਪਹਿਲਾ ਦਿਨ ਜਦੋਂ ਮੈਂ ਗੁਰਸ਼ਾਨ ਨੂੰ ਸਕੂਲ ਛੱਡਣ ਵਾਸਤੇ ਆਇਆ ਸੀਗਾ ਤੇ ਬਾਅਦ ਛੱਡ ਕੇ ਤਾਂ ਚਲ ਗਿਆ, ਉਹ ਰੋਂਦਾ ਸੀਗਾ ਮੈਨੂੰ ਨਾਲ ਹੀ ਲੈ ਜਾਓ।
ਅੱਛਾ ਜੀ।
ਹਾਂ, ਮੇਰੇ ਅੱਜ ਵੀ ਯਾਦ ਹੈ। ਆਹ ਗੇਟ ਤੋਂ ਜਾਂਦੇ ਹੁੰਦੇ ਸੀਗੇ ਤੇ ਉਹ ਉੱਥੇ ਸਾਹਮਣੇ ਉਹਨੇ ਇੱਧਰੋਂ ਸਾਹਮਣੇ ਆਉਣਾ, ਕਦੇ ਉੱਧਰੋਂ ਗੇਟ ਨਿਕਲ ਕੇ ਆਉਣਾ।
ਹਾਂਜੀ।
ਤੇ ਜਦ ਮੈਂ ਉਹਨੂੰ ਲੈਣ ਵਾਸਤੇ ਆਇਆ ਨਾ, ਉੱਥੇ ਉਹ ਲਿਖਿਆ ਹੋਇਆ ਸੀ ਅਜ਼ੀਲੋ।
ਹਾਂਜੀ।
ਇਹ ਇੱਥੋਂ ਉਹ ਲਿਖਿਆ ਮਿੱਤਰੋ ਅਜ਼ੀਲੋ, ਆਂਗਣਵਾੜੀ ਨੂੰ ਅਜ਼ੀਲੋ ਕਹਿ ਦਿੰਦੇ ਆ। ਤੇ ਬਾਅਦ 'ਚ ਮੈਂ ਲੈਣ ਗਿਆ ਗੁਰਸ਼ਾਨ ਨੂੰ ਪਹਿਲੇ ਦਿਨ ਨਾ, ਭੱਜ ਕੇ ਉਹਨੂੰ ਆਇਆ ਵੀ ਫਟਾਫਟ ਆ ਜਾ ਬਸ।
ਹਾਂਜੀ, ਘੰਟੇ ਕੁ ਪਿੱਛੇ ਹੀ ਭੇਜਤਾ ਸੀਗਾ ਉਹਨਾਂ ਨੇ।
ਹਾਂ, ਸਿਮਰਨ ਦਾ ਵੱਧ ਸੀਗਾ ਐਕਸਪੀਰੀਅੰਸ ਕਿਉਂਕਿ ਅਸੀਂ ਕੰਮ ਕਰਦੇ ਹੁੰਦੇ ਸੀਗੇ, ਉਹ ਸਮਾਂ ਘੱਟ ਹੁੰਦਾ ਸੀਗਾ।
ਹਾਂਜੀ।
ਤੇ ਇਹਨੇ ਹੀ ਛੱਡ ਕੇ ਜਾਣਾ ਸਾਈਕਲ ਤੇ, ਇਹਨੇ ਹੀ ਸਾਈਕਲ ਤੇ ਲੈ ਕੇ ਜਾਣਾ। ਉਹਦਾ ਲਾਇਸੈਂਸ ਵੀ ਸੀਗਾ ਕਿਉਂਕਿ ਨਵੀਂ ਨਵੀਂ ਇੰਡੀਆ ਤੋਂ ਆਈ ਸੀ ਨਾ।
ਹਾਂਜੀ। ਹਾਂਜੀ। ਹਾਂਜੀ, ਮੇਰੇ ਕੋਲ ਨਾ ਸਾਈਕਲ ਸੀ, ਸਾਈਕਲ ਦੇ ਪਿੱਛੇ ਮੈਂ ਸ਼ੀਟ ਲਗਵਾ ਲਈ ਸੀਗੀ ਛੋਟੇ ਬੱਚੇ ਨੂੰ ਬਿਠਾਣੇ ਵਾਲੀ, ਤੇ ਮੈਂ ਉੱਥੇ ਸਾਈਕਲ ਖੜਾ ਕਰ ਦੇਣਾ, ਪਿੱਛੇ ਹੀ ਖੜਾ ਕਰ ਦੇਣਾ, ਤੇ ਉੱਥੇ ਖੜ ਜਾਣਾ, ਸਾਰੇ ਪੇਰੈਂਟਸ ਉੱਥੇ ਖੜੇ ਹੁੰਦੇ ਸੀਗੇ।
ਹਾਂ
ਫਿਰ ਬੱਚਿਆਂ ਨੂੰ ਇੱਥੋਂ ਛੱਡਣ ਆਉਂਦੇ ਸੀਗੇ ਹਨਾ, ਟੀਚਰ ਛੱਡਣ ਆਉਂਦੇ ਹੁੰਦੇ ਸੀਗੇ।
ਹਾਂ ਹਾਂ,
ਬੜਾ ਵਧੀਆ ਸੀਗਾ ਜੀ।
ਸਹੀ ਗੱਲ ਹੈ। ਬਾਹਲੀ ਕਹਿਣੇ ਮੇਰੇ ਤੋਂ ਗੱਲਬਾਤ ਅੱਜ ਬੜਾ ਸੋਹਣਾ ਰਿਹਾ। ਅੱਜ ਦਾ ਦਿਨ ਮੈਨੂੰ ਬੜਾ ਸੋਹਣਾ ਲੱਗਿਆ ਅੱਜ।
ਹਾਂਜੀ।
ਅੱਜ ਆਪਣਾ ਜਦੋਂ ਆਪਾਂ ਕੋਈ ਪੁਰਾਣੀਆਂ ਚੀਜ਼ਾਂ ਆਪਣੀਆਂ ਮੇਰੇ ਤੋਂ ਦੇਖ ਕੇ, ਜਿਹੜੀ ਵੀ ਚੀਜ਼ ਆਪਣੀ ਲਾਈਫ ਦੇ ਵਿੱਚ ਆਪਾਂ ਹੰਢਾਈ ਵੀ ਹੁੰਦੀ, ਚਾਹੇ ਆਪਣੇ ਬੱਚਿਆਂ ਦੇ ਬਚਪਨ ਨਾਲ ਸੰਬੰਧਿਤ ਹੋਵੇ, ਚਾਹੇ ਆਪਣੇ ਸੁੱਖ ਹੋਣ ਜ਼ਿੰਦਗੀ ਦੇ, ਚਾਹੇ ਆਪਣੇ ਦੁੱਖ ਹੋਣ ਜ਼ਿੰਦਗੀ ਦੇ, ਜਦੋਂ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ ਨਾ, ਆਪਾਂ ਉਹਨਾਂ ਨੂੰ ਵਾਚ ਕਰਦੇ ਹਾਂ ਕਦੇ ਇਕੱਲੇ ਬੈਠ ਕੇ, ਤਾਂ ਜਦੋਂ ਖੁਸ਼ੀ ਦੇ ਪਲ ਆਉਂਦਾ ਤਾਂ ਉਦੋਂ ਬੰਦਾ ਮੁਸਕਰਾਉਂਦਾ ਹੈ, ਹੱਸਦਾ ਇਕੱਲਾ ਹੀ, ਤੇ ਜਦੋਂ ਕਿਤੇ ਗਮੀ ਦਾ ਪਲ ਆਉਂਦਾ ਤਾਂ ਬੰਦੇ ਦੇ ਅੱਖਾਂ 'ਚ ਪਾਣੀ ਵੀ ਆ ਜਾਂਦਾ ਹੈ ਨਾ। ਇਹ ਫੀਲਿੰਗ ਬਹੁਤ ਸੋਹਣੀ।
ਹਾਂਜੀ।
ਇਕੱਲੇ ਬੈਠ ਕੇ ਆਪਣੇ ਆਪ ਨਾਲ ਬੰਦੇ ਨੂੰ ਜ਼ਰੂਰ ਗੱਲਾਂ ਕਰਨੀਆਂ ਚਾਹੀਦੀਆਂ ਨੇ। ਬੜਾ ਕੁਝ ਆਪਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਸਿੱਖਣ ਨੂੰ ਮਿਲ ਜਾਂਦਾ ਹੈ, ਜਿਹੜੀ ਪਿੱਛੇ ਲੰਘੀ ਹੁੰਦੀ ਹੈ ਆਪਣੀ, ਤੇ ਉਹਦੇ ਨਾਲ ਆਪਾਂ ਆਪਣਾ ਜਿਹੜਾ ਆਉਣ ਵਾਲਾ ਕੱਲ੍ਹ ਹੁੰਦਾ ਉਹਨੂੰ ਬਹੁਤ ਵਧੀਆ ਬਣਾ ਸਕਦੇ ਹਾਂ। ਇਸ ਕਰਕੇ ਆਪਣੇ ਨਾਲ ਬੈਠ ਕੇ ਗੱਲਾਂ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਪਰ ਸਾਡਾ ਅੱਜ ਦਾ ਦਿਨ ਬੜਾ ਘੈਂਟ ਰਿਹਾ। ਸਹੀ ਗੱਲ ਆ ਯਾਰ।
ਹਾਂਜੀ।
ਔਰ ਗੱਡੀ ਪਾਰਕਿੰਗ ਲਈ ਵੀ ਆ। ਅੱਗੇ ਵੀ ਮੈਂ ਨਾ ਜਦੋਂ ਗੁਰਸ਼ਾਨ ਲੈਣ ਕਦੇ ਕਦੇ ਮੇਰਾ ਸੁਭਾਅ ਬਣਦਾ ਸੀ ਆਉਣ ਦਾ, ਮੈਂ ਉੱਥੇ ਗੱਡੀ ਲਾਉਂਦਾ ਪਾਰਕਿੰਗ ਆਪਣੀ, ਕਿਉਂਕਿ ਇੱਥੇ ਬੱਸ ਸਟਾਪ ਹੈ ਤੇ ਇੱਧਰ ਸੀਗੀ ਪਾਰਕਿੰਗ ਸਾਰੀ ਭਰੀ ਹੁੰਦੀ ਸੀ ਪਾਰਕਿੰਗ ਸਾਰੀ ਆ, ਤੇ ਉੱਥੇ ਹੀ ਮੈਨੂੰ ਮਿਲਦਾ ਹੁੰਦਾ ਸੀ ਕਿਉਂਕਿ ਸਮਾਂ ਪੂਰਾ ਪੂਰਾ ਹੁੰਦਾ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਭੱਜੇ ਨੱਠੇ ਨੇ ਆਉਣਾ ਕੰਮ ਤੋਂ ਤੇ ਭੱਜੇ ਨੱਠੇ ਗੁਰਸ਼ਾਨ ਨੂੰ ਫੜ ਕੇ ਲੈ ਕੇ ਜਾਣਾ, ਕਦੇ ਕਦੇ ਸਬੱਬ ਬਣਦਾ ਸੀਗਾ ਗਰਮੀ ਦੇ ਵਿੱਚ। ਤੇ ਪਰ ਯਾਰ ਸੱਚੀ ਗੱਲ ਹੈ, ਬੜਾ ਚੰਗਾ ਲੱਗਿਆ ਅੱਜ ਆ ਸ਼ਹਿਰ ਦੇ ਵਿੱਚ ਆ ਕੇ, ਮੇਰੇ ਮਨ ਨੂੰ ਤਸੱਲੀ ਮਿਲ ਗਈ। ਫਾਈਨਲੀ ਮਿੱਤਰੋ ਪਹੁੰਚ ਗਏ ਹਾਂ ਆਪਾਂ ਆਪਣੇ ਮੌਜੂਦਾ ਘਰ ਦੇ ਵਿੱਚ। ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਜੀ। ਹਾਂਜੀ, ਵੈਰੀ ਗੁੱਡ। ਛੋਈ ਬੁੱਤੀ ਛੋਈ ਤੁਸੀਂ ਛੋ ਲਿਓ, ਸੋ ਲਿਓ, ਛੋ।
ਅੱਜ ਨੀਂਦ ਆਈ ਹੋਈ ਹੈ ਜੀ, ਹਨਾ।
ਹਾਂ, ਚਲੋ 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 ਚਲੋ, ਵੈਰੀ ਗੁੱਡ। ਤਾਂ ਸਮਾਂ 4:15 ਹੋ ਗਏ ਆ, ਟਾਈਮ ਕਾਫੀ ਹੋ ਗਿਆ ਤੇ ਸਾਡੇ ਗਰਮੀ ਹੈਗੀ ਆ ਉਰੇ ਰੋਮ ਸੈਂਟਰ ਵੱਲ ਗਰਮੀ ਹੈਗੀ ਆ, ਉੱਥੇ ਮੌਸਮ ਬਹੁਤ ਸੋਹਣਾ ਸੀਗਾ, ਵਧੀਆ ਮੌਸਮ ਸੀਗਾ, ਪਰ ਘੁੰਮ ਘੁਮਾ ਕੇ ਬੜਾ ਮਜ਼ਾ ਆਇਆ ਹਨਾ।
ਹਾਂਜੀ।
ਸਹੀ ਗੱਲ, ਬੜਾ ਮਨ ਨੂੰ ਐਨ ਤਸੱਲੀ ਸਕੂਨ ਜਿਹਾ ਮਿਲ ਜਾਂਦਾ ਕਿ ਜਾ ਕੇ ਨਾ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ, ਬੜਾ ਚੰਗਾ ਲੱਗਦਾ ਆਪਣੇ ਸ਼ਹਿਰ ਨੂੰ ਦੇਖ ਕੇ ਜਿੱਥੋਂ ਆਪਾਂ ਸ਼ੁਰੂਆਤ ਕੀਤੀ ਹੁੰਦੀ ਆ, ਪਹੁੰਚੇ ਹੁੰਦੇ ਆ। ਇੱਦਾਂ ਹੀ ਹੁੰਦਾ ਸਾਰਿਆਂ ਦਾ, ਇੱਦਾਂ ਹੀ ਹੁੰਦਾ ਹੋਣਾ। ਬਾਕੀ ਤੁਸੀਂ ਕਮੈਂਟ ਕਰਿਓ ਤੁਹਾਡੇ ਅੱਗੇ ਵੀ ਇੱਦਾਂ ਦਾ ਹੁੰਦਾ ਕਿ ਜਦੋਂ ਬੰਦਾ ਪੰਜਾਬ ਦੀ ਧਰਤੀ ਉੱਠ ਕੇ ਨਾ ਜਿੱਥੇ ਵੀ ਪਹਿਲੀ ਵਾਰ ਆ ਕੇ ਰਹਿੰਦਾ ਹੈ ਤਾਂ ਉੱਥੇ ਬੰਦੇ ਦਾ ਮਾਹੌਲ ਜਿਹਾ ਬਣ ਜਾਂਦਾ ਹੈ। ਦੋਸਤ ਮਿੱਤਰ ਮਿਲ ਜਾਂਦੇ ਆ। ਸਟਾਰਟਅਪ ਜਿਹੜੇ ਸ਼ਹਿਰ ਤੋਂ ਆਪਾਂ ਕਰਦੇ ਆ ਨਾ, ਉਹ ਸ਼ਹਿਰ ਦਾ ਇੱਕ ਨਾ ਵੱਖਰਾ ਹੀ ਲਗਾਅ ਜਿਹਾ ਬੰਦਾ ਜੁੜ ਜਾਂਦਾ ਹੈ। ਸਾਡਾ ਤਾਂ ਜੁੜਿਆ ਹੋਇਆ ਤੇ ਤੁਸੀਂ ਵੀ ਕਮੈਂਟ ਕਰਿਓ, ਤੁਹਾਡਾ ਵੀ ਜੇ ਉਸ ਦਾ ਲਗਾਅ ਜੁੜਿਆ ਹੋਇਆ ਤਾਂ ਤੁਸੀਂ ਜ਼ਰੂਰ ਕਮੈਂਟ ਕਰਿਓ। ਤੇ ਬਾਕੀ ਉਮੀਦ ਕਰਦਾ ਤੁਹਾਨੂੰ ਆਪਣਾ ਜਿਹੜਾ ਵਲੌਗ ਮਿੱਤਰੋ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।